ਲੈ ਬਈ, ਜਿਹਨੇ ਘਰੇ ਫਲ ਨੂੰ ਲੈ ਜਾਣੇ ਆ, ਛੋਟਾ ਪਰਿਵਾਰ ਆ, ਜੁਆਇੰਟ ਫੈਮਿਲੀ, ਜੋ ਆਹ ਵੇਖੋ ਇਧਰ ਪੰਜ ਕਿਲੋ ਬਾਈ ਯਾਰ, ਨਜ਼ਾਰੇਦਾਰ ਆ।
ਪੰਜ ਕਿੱਲੋ ਆ ਰਿਹਾ, ਬਹੁਤ ਵਧੀਆ ਕੁਆਲਿਟੀ ਹੁੰਦੀ ਹੈ। ਇਹ ਬਹੱਤਰ ਤਿਹੱਤਰ ਰੁਪਏ ਗਿਆ
ਬਹੱਤਰ ਤਿਹੱਤਰ ਰੁਪਈਏ ਕਿਲੋ। ਉਹ ਫਿਰ ਰੇਟ ਮਾਮੂਲੀ ਗੱਲ ਵਧੂਗਾ ਹੀ ਹੈ ਨਾ, ਜੋ ਘੱਟ ਲੈਨੇ ਆ ਜੀ ਆਪਾਂ ਬਹੱਤਰ ਤੇ।
ਆ।
और बीस पे आएगा बाजार आज। सब्जी का की है बाजार ज्यादा आ गई, तोरई तो वही बिकी है सत्तर रुपये लिफाफा, सात रुपये आठ रुपये किलो।
ਹਾਂ, ਤੋਰੀ
ਭਿੰਡੀ ਨਹੀਂ ਖਾਣੀ ਚਾਹੀਦੀ ਯਾਰ, ਇਹਦਾ ਕੰਡ ਦਾ ਘਰ ਹੈ ਯਾਰ।
ਕਿਆ ਵਿਕੀ ਆ? ਆਹਾਂ, ਨਹੀਂ ਨਹੀਂ, ਕਈ ਲੋਕਾਂ ਨੂੰ ਸਵਾਦ।
ਹਾਂ, ਇਹ ਨਾ ਧੋਤੀ ਜਾਂਦੀ ਸਪਰੇਅ ਯਾਰ, ਬਾਹਲੀ ਕਰਦੇ ਇੱਥੇ।
ਭਿੰਡੀਆਂ ਲੜ ਪੈਣਗੇ ਤੇਰੇ ਨਾਲ ਭਿੰਡੀਆਂ।
ਹਾਂ।
ਇਹ ਬਈ ਲਾਇਆ ਤਾਂ ਨਹੀਂ ਕੋਈ ਨੂੰ
ਹਾਂ, ਇਸ ਤੋਂ ਅੱਗੇ ਨਹੀਂ, ਕੁਛ ਨਹੀਂ ਲਾਇਆ, ਚਮਕ ਵੇਖ ਲਓ ਆਪ ਹੀ, ਕੁਛ ਵੀ ਨਹੀਂ ਲਾਇਆ।
ਕੱਲ ਘਿਓ ਘਿਓ ਲਾਇਆ ਹੋਊਗਾ ਮੈਨੂੰ ਲੱਗਦਾ। ਹਾਂ ਯਾਰ, ਐਂ ਲੱਗਦਾ ਵੀ ਜਿਵੇਂ ਚਮਕਾਈ ਪਈ ਹੋਵੇ ਇੱਕ ਤਾਂ ਕਮਾਈ।
ਮਹਾਰਾਜ ਦੀ ਮਿਹਰ ਆ। ਨਹੀਂ, ਮਹਾਰਾਜ ਦੀ ਮਿਹਰ ਆ, ਕੁਦਰਤ ਦੀ ਮਿਹਰ ਆ।
ਹਾਂ, ਆ ਬੱਲੇ, ਇਹ ਇਹ ਤੁਹਾਡੇ ਕੱਦੂ ਆ ਜੀ?
ਸਾਡਾ ਬਾਪੂ ਸਾਡੇ ਨਾਲ ਆ, ਜਿਹਦਾ ਕੱਦੂ ਆ, ਇਹਨਾਂ ਦੇ ਕੱਦੂ ਆ ਜੀ।
ਇਹ ਲਾਇਆ ਕੁਛ ਬਾਈ ਯਾਰ ਇਹਦੇ ਤੇ।
ਨਹੀਂ ਲਾਇਆ।
ਅੰਬਾਂ ਸੀਜ਼ਨ ਆ ਪੂਰਾ, ਹਰੇਕ ਘਰ ਹੁਣ ਦੋ ਦੋ ਡੇਢ ਡੇਢ ਕਿਲੋ ਅੰਬ ਖਾ ਰਿਹਾ, ਪੂਰਾ ਸੀਜ਼ਨ ਆ ਹੁਣ ਅੰਬ ਭਾਲਦੇ ਸਾਲ ਪਰ ਰਾਜਾ ਅੰਬ ਫਲਾਂ ਦਾ।
ਸਹੀ ਹੈ ਜੀ, ਖਾ ਰਿਹਾ ਜੀ, ਬਿਲਕੁਲ ਸਹੀ ਹੈ ਜੀ।
ਬਹੁਤ ਹੀ ਵਧੀਆ ਅੰਬ ਆ ਰਿਹਾ ਆਪਣੇ ਕੋਲ, ਕੁਆਲਿਟੀ ਦੇਖ
ਬਹੁਤ ਘੈਂਟ ਕੁਆਲਿਟੀ ਹੈ ਨਾ, ਸਿਰਾ ਨਹੀਂ, ਬਹੁਤ ਵਧੀਆ ਜੀ।
ਐ ਭਈਆ ਨਜ਼ਾਰਾ, ਟਾਈਟ, ਕੋਈ ਪੋਲਾ ਦਾਣਾ ਨਹੀਂ। ਕੇਲਾ ਐਕਸਪੋਰਟ ਹੋਣ ਲੱਗ ਗਿਆ।
ਸਹੀ ਹੈ, ਬਾਹਰ ਜਾਣ ਲੱਗ ਗਿਆ ਉਹਦੇ ਕਰਕੇ।
ਹਾਂ, ਕੇਲਾ ਐਕਸਪੋਰਟ ਬਾਹਲਾ ਹੋ ਰਿਹਾ।
ਹਾਂਜੀ,
ਵਧੀਆ ਕੇਲਾ ਤਾਂ ਉਹ ਲੈ ਜਾਂਦੇ ਸਾਰਾ ਹੀ,
ਇੱਕ ਬਾਹਲੀ ਗਰਮੀ ਕਰਕੇ ਥੋੜਾ ਜਿਹਾ ਫਰਕ ਤਾਂ ਪੈਂਦਾ ਹੋਊਗਾ ਜੋ ਛੇਤੀ ਐਕਸਪੋਰਟ ਕਰਕੇ ਹੈ ਜੀ।
ਨਹੀਂ ਐਕਸਪੋਰਟ ਕਰਕੇ ਕੇਲਾ ਬਾਹਰ ਜਾ ਰਿਹਾ ਜ਼ਿਆਦਾ। ਉਹਨਾਂ ਦਾ ਭਾਅ ਹੀ ਕੋਈ ਜਿੰਨਾ ਡਾਲਰਾਂ 'ਚ ਵਿਕਣਾ, ਉਹਦਾ ਰੇਟ ਹੀ ਨਹੀਂ ਪੁੱਛਦੇ ਮੈਂ ਜੋ।
ਹਾਂਜੀ, ਹਾਂ ਸਹੀ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ 'ਚ ਬਾਈ ਸਵਾਗਤ ਕਰਦੇ ਆ ਤੇ ਮੈਂ Mahanveer Singh Dhillon. ਬਾਈ ਅੱਜ ਆਪਾਂ ਕੋਟਕਪੂਰਾ ਮੰਡੀ ਦੇ ਵਿੱਚ ਫੇਰ ਪਹੁੰਚੇ ਆ ਜੀ ਤੇ ਵੀਹ ਮਈ ਦੋ ਹਜ਼ਾਰ ਪੱਚੀ ਜਿਹੜੇ ਰੇਟ ਤਾਜੇ ਤਾਜੇ ਵਿਖਾਉਣ ਲੱਗੇ ਆ। ਵੀਡੀਓ ਦੇ ਵਿੱਚ ਵੇਖੋ ਪਹਿਲਾਂ ਆੜੂ ਕਿੰਨੇ ਸੋਹਣੇ ਪਏ ਆ ਬਾਈ ਉਹਨਾਂ ਤੇ, ਅੰਬ ਵਗੈਰਾ ਹੋਰ ਕੀ ਕੀ ਰੇਟ ਚੱਲੇ ਆ ਬਾਈ ਮੰਡੀ ਦੇ ਵਿੱਚ। ਹੁਣ ਸੱਤ ਵੱਜ ਕੇ ਉੱਨੀ ਮਿੰਟ, ਮੰਡੀ ਸਦਿਆਂ ਚੱਲਦੀ ਆ, ਇਦੋਂ ਤੱਕ ਰੇਟ ਰੂਟ ਜਿਹੜੇ ਨਿਕਲੇ ਆਉਂਦੇ ਆ ਬਾਈ ਹਨਾ, ਤਾਂ ਇਸ ਵੇਲੇ ਵੀਡੀਓ ਬਣਾਈ ਦੀ ਆ ਵੀ ਸਾਰੇ ਰੇਟ ਇਸ ਵੇਲੇ ਜਾਨੀ ਮਾਲ ਸ਼ਾਲ ਵਿਕਿਆ ਹੁੰਦਾਗਾ ਤੇ ਰੇਟ ਆਪਾਂ ਨੂੰ ਜਿਹੜੇ ਪਤਾ ਲੱਗ ਜਾਂਦੇ ਆ ਬਾਈ। ਸਾਹਮਣੇ ਬੰਦੇ ਇੱਧਰ ਖਰੀਦੀ ਜਾਂਦੇ ਮਾਲ, ਇੱਧਰ ਆੜੂ ਆਏ ਆ। ਫਿਲਹਾਲ ਆੜੂ ਵੇਖੋ ਕਿੱਡੀ ਘੈਂਟ ਕੁਆਲਿਟੀ ਹੈ ਜੀ ਤੇ ਇਹਦਾ ਰੇਟ ਪੁੱਛਦੇ ਆ ਬਾਊ ਤੋਂ ਤੇ ਅੰਬਾਂ ਦਾ ਰੇਟ ਹਨਾ, ਅੰਬਾਂ ਦਾ ਰੇਟ ਕੀ ਚੱਲ ਗਿਆ ਬਾਊ ਜੀ ਤੇ ਬਾਈ ਤੋਂ ਪੁੱਛਦੇ ਆ ਕਰਨੇ ਤੋਂ ਵੀ ਜਿਹੜਾ ਕੀ ਰੇਟ ਮਿੱਤਰੋ ਇੱਧਰ ਚੱਲੀ ਜਾਂਦੇ ਆ ਬਾਈ ਦੁਕਾਨ ਤੋਂ। ਆ ਜਾਓ ਕਰਾਂ ਦੀ ਬਾਈ। ਕਰਨੇ ਕੀ ਹਾਲ ਚਾਲ ਆ ਭਰਾ? ਕੀ ਹਾਲ ਚਾਲ ਆ?
ਵਧੀਆ ਜੀ, ਵਧੀਆ।
ਸਿੱਧਾ ਕੰਮ ਸਿੱਧਾ ਕੰਮ ਵਧੀਆ।
ਵਧੀਆ ਬਾਈ, ਵਧੀਆ ਵਧੀਆ।
ਤੇ ਬਾਈ ਅੱਜ ਕੀ ਰੇਟ ਚੱਲ ਗਿਆ ਆੜੂ ਵਗੈਰਾ ਦਾ ਬਾਈ?
ਆੜੂ ਵਗੈਰਾ ਚੰਗਾ ਪੰਜਾਹ ਕੁ ਰੁਪਏ ਵਿਕਿਆ ਜੀ।
ਪੰਜਾਹ ਕੁ ਰੁਪਈਏ ਦੇ ਨੇੜੇ ਤਾਂ ਨਾ ਬਾਈ। ਤੇ ਜਿਵੇਂ ਅੰਬਾ ਜੀ ਪਿਆ ਬਹੁਤ ਘੈਂਟ ਕੁਆਲਿਟੀ, ਪੈਂਹਠ ਤੋਂ ਸੱਤਰ ਰੁਪਈਏ ਬਾਈ।
ਅੰਬ ਪੈਂਹਠ ਤੋਂ ਸੱਤਰ ਰੁਪਏ ਤੱਕ।
ਕੇਲੇ ਦਾ ਵੀ ਯਾਰ ਕਿੰਨਾ ਕਰੇਗਾ ਬਾਈ?
ਕੇਲਾ ਅੱਜ ਵਿਕਿਆ ਜੀ ਚੰਗਾ ਚਾਲੀ ਰੁਪਏ ਜੀ।
ਚਾਲੀ ਰੁਪਈਏ। ਤੇ ਖਰਬੂਜੇ ਦਾ ਬਾਈ ਗੱਟਾ ਆਏ ਨੇ?
ਖਰਬੂਜਾ ਨਹੀਂ ਆਪਣੇ ਕੋਲ ਆਇਆ, ਖਰਬੂਜਾ ਤਾਂ ਨਹੀਂ ਨਾ, ਕੱਲਾ ਅੰਬ।
ਤੇ ਮਤੀਰਾ ਵਗੈਰਾ ਇਹ ਸੀ ਤਿੰਨ ਵੈਰਾਈਟੀਆਂ।
ਹਾਂ, ਅੰਬ ਅੰਗੂਰ ਵੀ ਗਈ ਗੋਲ ਪੰਜ ਸੌ ਰੁਪਏ।
ਅੰਗੂਰ ਅੰਗਾਰ ਜਿਵੇਂ ਹੋਰ ਅੰਗੂਰ ਵਿਕਿਆ ਗੋਲ ਪੰਜ ਸੌ ਰੁਪਈਏ ਦਾ ਨਾ। ਬਾਈ ਕੋਲੇ ਸੀਗੇ ਆੜੂ, ਅੰਬ, ਅੰਗੂਰ ਤੇ ਖਰਬੂਜਾ ਆਇਆ ਨਹੀਂ ਹਨਾ।
ਕੇਲਾ ਨਹੀਂ, ਹਾਂਜੀ।
ਤੇ ਲੈ ਬਾਈ, ਤੇ ਉਨਾਸੀ ਸੱਤ ਸੈਂਤੀ ਜ਼ੀਰੋ ਵੀਹ ਇੱਕੀ, ਉਨਾਸੀ ਸੱਤ ਸੈਂਤੀ ਜ਼ੀਰੋ ਵੀਹ ਇੱਕੀ ਤੇ ਕੇਲੇ ਵਗੈਰਾ ਜਿਹੜੇ ਰੇਟ ਦੱਸ ਹੀ ਦਿੱਤੇ ਬਾਈ।
ਜ਼ੀਰੋ ਵੀਹ ਇੱਕੀ।
ਬਾਈ ਆਹ ਕੀ ਚੀਜ਼ ਆ ਦੱਸਿਓ ਯਾਰ, ਆਲੂ ਬੁਖਾਰਾ ਇਹ ਕੀ ਰੇਟ ਲੱਗ ਗਿਆ?
ਆਲੂ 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 ਵਗੈਰਾ ਇਹ ਮੀਡੀਅਮ ਅੱਸੀ ਰੁਪਏ, ਜਿਹੜਾ ਫੁੱਲ ਸਾਈਜ਼ ਇੱਕ ਸੌ ਤੀਹ ਰੁਪਏ ਵਿਕਿਆ ਜੀ।
ਇੱਕ ਸੌ ਤੇ ਤੀਹ ਰੁਪਈਏ ਸਿਰੇ ਦੀ ਕੁਆਲਿਟੀ। ਲੈ ਬਾਈ ਉਨਾਸੀ ਸੱਤ ਸੈਂਤੀ ਜ਼ੀਰੋ ਵੀਹ ਇੱਕੀ, ਠੀਕ ਆ ਬਾਈ ਜੀ, ਓਕੇ ਜੀ।
ਜ਼ੀਰੋ ਵੀਹ ਇੱਕੀ।
ਉਨਾਸੀ ਸੱਤ ਸੈਂਤੀ ਜ਼ੀਰੋ ਵੀਹ ਇੱਕੀ ਬਾਈ ਦਾ ਨੰਬਰ ਆ ਨਾ, ਕਨੈਕਟ ਬਾਈ ਨਾਲ ਕਰ ਲਓ। ਬਾਕੀ ਅੱਗੇ ਸੇਠ ਸਾਹਿਬ ਨਾਲ ਜਾ ਕੇ ਗੱਲਬਾਤ ਕਰਦੇ ਆ ਵੀ ਜਿਹੜੇ ਮਿੱਤਰੋ ਕੀ ਰੇਟ ਚੱਲੀ ਜਾਂਦੇ ਆ ਸਬਜ਼ੀ ਮੰਡੀ ਦੇ ਫਲਾਂ ਦੇ।
ਸਾਰੇ ਤੁਹਾਨੂੰ ਰੇਟ ਗਣਾਉਣੇ ਆ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜਿਹੜਾ ਜਰੂਰ ਕਰਦੇ ਰਿਹਾ ਕਰੋ ਜੀ। ਲੈ ਬਾਈ ਸੇਠ ਸਾਹਿਬ ਨਾਲ ਗੱਲਬਾਤ ਕਰਨ ਗਏ। ਸਤਿ ਸ੍ਰੀ ਅਕਾਲ ਸੇਠ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਗਲਾ ਅੱਜ ਫੇਰ ਖਰਾਬ ਆ ਥੋੜਾ ਜਿਹਾ ਇਹਨਾਂ ਦਾ, ਤੁਸੀਂ ਡਾਕਟਰ ਹੋ ਗਏ ਆਪ ਹੀ?
ਬਾਹਲਾ ਖਰਾਬ ਆ ਯਾਰ, ਪਾਣੀ ਨਾਲ ਹੋ ਜਾਂਦਾ, ਠੰਡਾ ਗਰਮ ਹੋ ਜਾਂਦਾ ਪਾਣੀ।
ਅੱਛਾ,
ਹੁਣ ਗਰਮੀ ਬਾਹਲੀ ਪੈਣ ਲੱਗ ਗਈ, ਪਾਣੀ ਠੰਡਾ ਪੀਤਾ ਜਾਂਦਾ।
ਸੇਠਾਂ ਨੂੰ ਡਾਕਟਰ ਮੰਨਿਆ ਜਾਂਦਾ, ਜਿਹੜਾ ਬੜਾ ਫਲਾਂ ਫਰੂਟਾਂ ਰਹਿੰਦਾ ਉਹ ਸਭ ਤੋਂ ਵੱਡਾ ਡਾਕਟਰ ਆ।
ਫਲ ਖਾਣੇ ਚਾਹੀਦੇ ਆ। ਪਹਿਲਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ, ਸਲਾਮ ਅਲੈਕਮ, ਰਾਮ ਰਾਮ ਜੀ, ਹਨਾ।
ਹਾਂ, ਸਲਾਮ ਵਾਲੇਕਮ, ਰਾਮ ਰਾਮ ਜੀ ਸਾਰਿਆਂ ਨੂੰ।
ਹਾਂ, ਕੀ ਰੇਟ ਕੱਢਦਾ ਜੀ ਅੱਜ?
ਸਹੀ ਗੱਲ ਹੈ, ਬਹੁਤ ਵਧੀਆ। ਗਰਮੀ ਪੈਣ ਲੱਗ ਗਈ ਆ ਹੁਣ।
ਹਾਂਜੀ
ਹੁਣ ਅੰਬਾਂ ਸੀਜ਼ਨ ਆ ਪੂਰਾ, ਹਰੇਕ ਘਰ ਹੁਣ ਦੋ ਦੋ ਡੇਢ ਡੇਢ ਕਿਲੋ ਅੰਬ ਖਾ ਰਿਹਾ।
ਸਹੀ ਹੈ ਜੀ, ਖਾ ਰਿਹਾ ਜੀ, ਬਿਲਕੁਲ ਸਹੀ ਹੈ ਜੀ,
ਪੂਰਾ ਸੀਜ਼ਨ ਆ ਹੁਣ ਅੰਬ ਭਾਲਦੇ ਸਾਲ ਪਰ ਰਾਜਾ ਅੰਬ ਫਲਾਂ ਦਾ। ਬਹੁਤ ਹੀ ਵਧੀਆ ਅੰਬ ਆ ਰਿਹਾ ਆਪਣੇ ਕੋਲ, ਕੁਆਲਿਟੀ ਦੇਖ
ਬਹੁਤ ਘੈਂਟ ਕੁਆਲਿਟੀ ਹੈ ਨਾ, ਸਿਰਾ ਨਹੀਂ, ਬਹੁਤ ਵਧੀਆ ਜੀ।
ਐ ਭਈਆ ਨਜ਼ਾਰਾ, ਟਾਈਟ, ਕੋਈ ਪੋਲਾ ਦਾਣਾ ਨਹੀਂ।
ਇਹਦਾ ਕੀ ਰੇਟ ਕੱਢਤਾ ਜੀ? ਸਿਰਾ ਕੁਆਲਿਟੀ ਇਹ ਦਸ ਕਿਲੋ ਦਾ, ਤੇ ਆਪਣੇ ਘਰਾਂ ਵਾਸਤੇ ਮੰਨ ਕੇ ਚਲੋ ਥੋੜੇ ਚਾਹੀਦੇ ਆ ਤੇ ਪੰਜ ਕਰੇਟ, ਪੰਜ ਕਿਲੋ ਵਾਲੀ ਕਰੇਟ ਨਹੀਂ ਮੰਗਾਉਂਦੇ ਜੀ,
ਇਹ ਪੈਂਹਠ ਰੁਪਏ ਵਿਕਿਆ। ਹਾਂ, ਪੈਂਹਠ ਰੁਪਏ, ਪੈਂਹਠ ਰੁਪਏ। ਭਾਵੇਂ ਇੱਕ ਕਰੇਟੀ ਲੈ ਲਓ ਤਾਂ ਵੀ ਪੈਂਹਠ, ਭਾਵੇਂ ਇੱਕ ਕਰੇਟ ਲੈ ਲਓ ਪੈਂਹਠ ਰੁਪਏ।
ਪੈਂਹਠ ਰੁਪਏ ਲੱਗੂ ਪੰਜ ਕਿਲੋ ਵਾਲੀ।
ਪੰਜ ਕਿਲੋ ਪਿਆ,
ਲੈ ਬਈ ਜਿਹਨੇ ਘਰੇ ਸਾਨੂੰ ਲੈ ਜਾਣੇ ਆ, ਛੋਟਾ ਪਰਿਵਾਰ ਆ, ਜੁਆਇੰਟ ਫੈਮਿਲੀ, ਆਹ ਵੇਖੋ ਇਧਰ ਪੰਜ ਕਿਲੋ ਬਈ ਯਾਰ, ਨਜ਼ਾਰੇਦਾਰ ਆ, ਬਹੱਤਰ ਤਿਹੱਤਰ ਰੁਪਏ ਕਿਲੋ।
ਪੰਜ ਕਿਲੋ ਆ ਰਿਹਾ। ਬਹੁਤ ਵਧੀਆ ਕੁਆਲਿਟੀ ਹੁੰਦੀ ਹੈ। ਇਹ ਬਹੱਤਰ ਤਿਹੱਤਰ ਰੁਪਏ ਵਿਕਿਆ।
ਉਹ ਫਿਰ ਰੇਟ ਮਾਮੂਲੀ ਗੱਲ ਵਧੂਗਾ ਹੀ ਹੈ ਨਾ, ਜੋ ਘੱਟ ਲੈਨੇ ਆ ਜੀ ਆਪਾਂ। ਬਹੱਤਰ ਤਿਹੱਤਰ ਰੁਪਏ ਹੋ ਗਿਆ, ਪੈਂਹਠ ਰੁਪਏ ਹੋ ਗਿਆ।
ਹਾਂ, ਬਹੱਤਰ ਤਿਹੱਤਰ ਰੁਪਏ ਵਿਕਿਆ ਇਹ।
ਜਾ ਸੇ ਆ ਗਿਆ ਜੀ ਸੇਠ ਸਾਹਿਬ।
ਛੇ ਸਟੋਰ ਦਾ ਆ ਰਿਹਾ ਜੀ ਹੁਣ
ਹਾਂ ਠੰਡਾ ਠੰਡਾ ਹੈ, ਐ ਕੀ ਬਾਤ, ਸਾਢੇ ਤੇਰਾਂ ਚੌਦਾਂ ਸੌ ਰੁਪਏ।
ਸਾਢੇ ਤੇਰਾਂ ਚੌਦਾਂ ਸੌ ਰੁਪਏ।
ਇਹਦੀ ਕਿਵੇਂ ਵਿਕਰੀ? ਬ੍ਰੇਕਾਂ ਹੀ ਲੱਗਾਂ ਹਨਾ।
ਥੋੜੀ ਜ਼ਿਆਦਾ ਵਿਕਰੀ ਘਟ ਗਈ ਹੁਣ ਉਹਦੀ,
ਹਾਂ, ਖਰਬੂਜੇ ਮਤੀਰੇ ਕਰਕੇ ਜੀ ਹਨਾ। ਅਗਲਾ
ਵਿਕਰੀ ਸੇਬ ਦੀ ਘਟ ਜਾਂਦੀ, ਖਾ ਖਾ ਕੇ ਅੱਕ ਜਾਂਦਾ, ਸਾਲ ਭਰ ਹੋ ਗਿਆ। ਹੁਣ ਨਵੇਂ ਖਰਬੂਜੇ ਮਤੀਰੇ ਚੱਲਦੇ ਪਏ ਜ਼ਿਆਦੇ,
ਸਹੀ ਹੈ ਜੀ। ਖਰਬੂਜੇ ਦੀ ਵਿਕਰੀ 'ਚ ਕੋਈ ਸੁਧਾਰ ਹੋਇਆ ਜੀ?
ਅੰਬ ਦੀ ਸੇਲ ਜ਼ਿਆਦੇ ਆ, ਖਰਬੂਜੇ ਮਤੀਰਾ ਹੁਣ ਵਿਕਣ ਲੱਗ ਗਿਆ ਜਿਵੇਂ।
ਸਹੀ ਹੈ ਜੀ। ਤੇ ਹਾਂਜੀ
ਹੋਰ ਤਾਂ ਸੌਦੇ ਵਿਕਦੇ ਰਹਿੰਦੇ ਮਾੜੇ ਕੋਲ ਚਲੋ ਮਾੜੇ ਮੋਟੇ ਚੱਲਦੇ ਰਹਿੰਦੇ ਜਿਹੜੇ, ਉਹ ਉਹ ਉਹਦੀ ਸੇਲ ਘੱਟ ਹੁੰਦੀ ਆ।
ਸਹੀ, ਮਾੜੇ ਮੋਟੇ ਘੱਟ ਹੁੰਦੀ ਹੈ।
ਹੁਣ ਜਿਵੇਂ ਨਾਰ ਆਇਆ ਸੀ, ਆਵੇ ਇੱਥੇ ਪਿਆ ਇਹ ਨਾਰ ਮੋਟਾ ਆਇਆ ਸੀ, ਵਧੀਆ ਵੇਚ ਗਿਆ ਨਾਰ, ਪੰਦਰਾਂ ਸੌ ਰੁਪਏ ਵਿਕਿਆ, ਉਹ ਵੀ ਉੱਥੇ ਪਿਆ।
ਨਾਰ ਵਿਕੇ ਜੀ, ਪਿਆ ਨਹੀਂ ਆਪਣੇ ਉੱਤੇ। ਲੈ ਬਈ ਪੰਦਰਾਂ ਸੌ ਰੁਪਈਏ ਕਿਲੋ ਜਿਹੜਾ ਨਾਰ, ਪੰਦਰਾਂ ਸੌ ਰੁਪਈਏ ਡੱਬਾ, ਸੌਰੀ ਪੰਦਰਾਂ ਸੌ ਰੁਪਈਏ ਦੀ ਪੇਟੀ ਜਿਹੜੀ, ਪੰਦਰਾਂ ਸੌ ਰੁਪਈਏ ਦੀ ਪੇਟੀ ਜਿਹੜੀ ਵੈਗੀ ਆ ਬਈ ਨਾਰ।
ਕੱਢ ਕੇ ਦਿਖਾ ਦਿਓ ਪੀਸ, ਬਹੁਤ ਵਧੀਆ ਨਾਰ ਆ। ਬੜਾ ਸੌਦਾ ਬੀੜੀ ਬਾਅਦ ਚ ਲਾ ਲਈ, ਭੈਣ ਚੋ ਠੋਕੀ ਜਾਂਦਾ।
ਨਾਰ ਦਾ ਬਈ ਕਿਹੜਾ ਪਿਆ ਡੱਬਾ? ਹਾਂ ਬਾਊ ਆਹੀ ਹੈ ਜੀ।
ਹਾਂਜੀ, ਹਾਂ ਆ ਵੀ,
ਲੈ ਬਈ ਤੁਹਾਨੂੰ ਖੋਲ ਕੇ ਵਿਖਾਉਂਦੇ ਆ, ਟੇਪ ਦੁਬਾਰੇ ਲਵਾ ਲਾਂਗੇ, ਕੋਈ ਨਹੀਂ ਸੇਠਾਂ ਦਾ, ਪਰ ਕੁਆਲਿਟੀ ਬਹੁਤ ਸਿਰਾ ਜੀ, ਐਂਡ ਆ।
ਹਾਂ ਵਧੀਆ ਮੰਗਾਈ ਜਾਵੇ ਆ ਦੇ।
ਇਸ ਤੋਂ ਬਾਅਦ ਦੁਨੀਆ ਖਤਮ ਹੈ। ਡੇਢ ਸੌ ਰੁਪਈਏ ਕਿਲੋ ਦੇ ਹਿਸਾਬ ਨਾਲ ਜਿਹੜੇ ਇਹ ਵਿਕੇ ਆ, ਦਸ ਕਿਲੋ ਦੀ ਪੇਟੀ ਆ ਪੰਦਰਾਂ ਸੌ ਦੀ ਹੈ ਨਾ ਜੀ, ਗਿਆਰਾਂ ਕਿਲੋ, ਗਿਆਰਾਂ ਕਿਲੋ ਸਹੀ ਹੈ ਜੀ।
ਹਾਂ, ਗਿਆਰਾਂ ਕਿੱਲੋ ਕਰੇਟੀ, ਗਿਆਰਾਂ ਕਿੱਲੋ ਦੀ, ਇੱਕ ਕਿਲੋ ਡੱਬਾ, ਇੱਕ ਕਿਲੋ ਡੱਬਾ ਹੋ ਗਿਆ ਨਾ, ਤਾਂ ਰਹਿ ਗਿਆ ਪੰਦਰਾਂ ਸੌ ਰੁਪਏ ਵਿਕਿਆ ਇਹ।
ਹਾਂ ਇੱਕ ਕਿਲੋ ਦਾ ਸਹੀ ਹੈ ਜੀ, ਪੰਦਰਾਂ ਸੌ ਰੁਪਈਏ। ਤੇ ਜਿਵੇਂ ਆੜੂ ਆੜੂ ਚੱਲ ਗਏ ਜੀ,
ਢਾਈ ਸੌ ਗ੍ਰਾਮ ਦਾ ਪੀਸ ਆ। ਆੜੂ ਇਹ ਆ ਗਿਆ ਨੈਨੀਤਾਲ ਦਾ ਅੱਜ, ਕੁਆਲਿਟੀ ਟੌਪ ਆ ਗਈ ਇਹ ਵਧੀਆ।
ਇਹ ਕਿਵੇਂ ਤੇ
ਇਹ ਨੈਨੀਤਾਲ ਦਾ ਅੱਜ ਆਇਆ ਪਹਿਲੇ ਦਿਨ।
ਸਹੀ ਹੈ ਜੀ। ਨੈਣੀਤਾਲ ਦਾ ਆੜੂ ਜਿਵੇਂ ਆਹ ਕਿਵੇਂ ਇਹਦਾ?
ਇਹ ਪਝੱਤਰ ਅੱਸੀ ਰੁਪਏ ਕਿਲੋ ਵਿਕਿਆ।
ਸਹੀ ਹੈ ਜੀ। ਇਹਦੀ ਕੋਈ ਆ ਵੱਖਰੀ ਜਾਂਦੀ, ਧੋਤੇ ਨਹੀਂ ਹੁੰਦੇ।
ਬਹੁਤ ਵਧੀਆ, ਬਸ ਇਹ ਧੋਤੇ ਨਹੀਂ ਹੁੰਦੇਗੇ, ਜਿਹੜੇ ਲੋਕਲ ਵਾਲੇ ਧੋ ਕੇ ਲਿਆਉਂਦੇ, ਕੰਡ ਲੱਗੀ ਹੁੰਦੀ ਆ।
ਹਾਂ ਧੋ ਕੇ ਲਿਆਉਂਦੇ ਆ। ਇਹ ਉਵੇਂ ਥੋੜਾ ਘਣਾ ਲੱਗਿਆ ਹੋਊਗਾ ਹਨਾ,
ਬਹੁਤ ਵਧੀਆ ਆੜੂ ਭੈਣ ਜੋ ਖਾਓ, ਸੇਬਾਂ ਵਰਗਾ ਆੜੂ ਆ, ਸਾਈਜ਼ ਵੀ ਬਹੁਤ ਵਧੀਆ।
ਸੇਬਾਂ ਵਰਗਾ ਸਿਰਾ ਕਹਿਦਾ। ਸਭ ਤੋਂ ਟੌਪ ਆ ਗਿਆ ਜੀ ਹਨਾ।
ਇਹ ਨੈਨੀਤਾਲ ਦਾ ਆਇਆ ਸੱਤਰ ਤੋਂ ਪਝੱਤਰ ਰੁਪਏ ਕਿਲੋ।
ਮੀਡੀਅਮ ਕੀ ਰੇਟ? ਸਹੀ ਹੈ ਜੀ, ਸੱਤਰ ਤੋਂ ਪਝੱਤਰ ਰੁਪਏ। ਵਧੀਆ ਧੜਾ ਧੜ ਵਿਕੀ ਜਾਂਦਾ ਜੀ।
ਦੂਸਰਾ ਵਿਕਿਆ ਹੈਗਾ ਚਾਲੀ ਪੰਤਾਲੀ ਰੁਪਏ।
ਚਾਲੀ ਪੰਤਾਲੀ ਜਿਹੜਾ ਲੋਕਲ ਚੱਲ ਪਿਆ ਜੀ ਹਨਾ, ਛੋਟਾ ਵਿਕਿਆ ਵੀਹ ਰੁਪਏ ਜੀ।
ਛੋਟਾ ਵਿਕਿਆ ਵੀਹ ਰੁਪਏ।
ਖਰਬੂਜਾ ਖਰਬੂਜੇ ਦਾ ਕਿੰਨੇ ਦਾ ਕੱਢਤਾ ਜੀ?
ਹੈ। ਖਰਬੂਜਾ ਤਾਂ ਪਿਆ।
ਸਹੀ ਹੈ ਜੀ। ਇਹ ਕਿੰਨੇ ਦਾ ਵੇਚਤਾ ਜੀ ਆਹ?
ਇਹ ਸਾਢੇ ਚਾਰ ਪੰਜ ਸੌ,
ਸਾਢੇ ਚਾਰ ਸੌ, ਪੰਜ ਸੌ, ਪੰਜ ਸੌ ਦਾ ਵਿਕੀ ਜਾਂਦਾ ਜੀ।
ਵੀਹ ਕਿਲੋ ਭਰਤੀ ਬੋਵੀ ਖਰਬੂਜਾ ਸਾਢੇ ਚਾਰ ਪੰਜ ਸੌ, ਜ਼ਿਆਦਾ ਸਾਢੇ ਚਾਰ ਸੌ ਵਿਕਿਆ।
ਜਿਆਦੇ ਸਾਢੇ ਚਾਰ ਸੌ। ਰੇਟ ਉੱਥੇ ਖੜਾ ਜੀ।
ਆ ਰੇਟ ਉੱਥੇ ਖੜਿਆ ਹੈ।
ਵਿਕਰੀ ਜੀ, ਵਿਕਰੀ ਹਾਂ ਥੋੜਾ ਜਿਹਾ ਅੱਗੇ ਨਾਲੋਂ ਤੇਜ਼ ਹੋਈ ਹੈ ਜੀ।
ਵਿਕਰੀ ਠੀਕ ਆ, ਵਿਕ ਗਿਆ। ਆ ਪਿਕਅਪ ਸੀਗੀ, ਵਿਕ ਗਈ। ਹਾਂ, ਆ ਰਿਹਾ ਅੰਬ, ਪਪੀਤਾ ਆ ਗਿਆ।
ਹਾਂਜੀ, ਲੈ ਬਈ ਪਪੀਤਾ ਆ ਗਿਆ। ਤੇ ਇਹਦਾ ਕੀ ਰੇਟ ਹੈ ਜੀ?
ਇਹਦਾ ਬਾਜ਼ਾਰ ਖਰਬੂਜਾ ਕਰਕੇ ਮੰਦਾ ਹੋ ਗਿਆ ਵਿਚਾਰਿਆਂ ਦਾ।
ਅੱਛਾ ਜੀ, ਕਿੰਨਾ ਰਹਿ ਗਿਆ ਜੀ?
ਹਾਂ, ਚੀਜ਼ ਤਾਂ ਬਹੁਤ ਵਧੀਆ, ਪਰ ਖਰਬੂਜਾ ਲੋਕੀ ਖਾਏ ਜ਼ਿਆਦੇ, ਪੱਚੀ ਤੋਂ ਤੀਹ ਰੁਪਏ।
ਪੱਚੀ ਤੋਂ ਤੀਹ ਰੁਪਏ ਇਹਦਾ ਕਿਹੜਾ ਆ। ਮਤੀਰੇ ਹਲੇ ਵੀ ਤੁਸੀਂ ਸੇਠ ਸਾਹਿਬ ਬਾਹਰਲੇ ਮੰਗਾਈ ਜਾਂਦੇ ਜੀ?
ਆਓ ਪਿਆ।
ਜਿਵੇਂ ਨਹੀਂ ਆ ਬਾਹਰਲੇ ਆਈ ਜਾਂਦੇ ਜੀ ਆ।
ਹਾਂ, ਨਹੀਂ, ਲੋਕਲ ਚੱਲ ਪਿਆ ਹੋਵੇ ਮਤੀਰਾ ਪਿਆ।
ਹਾਂਜੀ, ਲੋਕਲ ਹੈ ਜੀ। ਉਹ ਉਹ ਕੀ ਰੇਟ ਵਿਕਦਾ ਜੀ?
ਵਿਕ ਗਈ, ਇੱਕ ਗੱਡੀ ਆਈ ਸੀ ਮੇਰੇ ਕੋਲ ਤਾਂ।
ਸਹੀ ਹੈ ਜੀ। ਲੈ ਬਈ ਇੱਕ ਗੱਡੀ ਆਈ ਸੀ।
ਬਾਲਾ ਮੈਂ ਵਧੀਆ ਮੰਗਾਨਾ ਚੀਜ਼।
ਹੂੰ, ਦਸ ਰੁਪਏ।
ਦਸ ਰੁਪਏ ਆ ਵਧੀਆ ਮੰਗਾਨਾ
ਜਿੱਥੇ ਲੋਕਾਂ ਦਾ ਸੱਤ ਸੱਤ ਰੁਪਏ ਵਿਕਦਾ, ਇਹਦੇ ਦਸ ਵਿਕਿਆ ਜੀ।
ਨਾ, ਇਹ ਵਧੀਆ ਵਾਲਾ ਆਉਂਦਾ ਫਿਰ ਸਿਲੈਕਟਡ ਬਸ।
ਸਿਰਾ ਕੁਆਲਿਟੀ ਆ ਗਈ। ਹਾਂ, ਆ ਅੰਗੂਰ ਆ ਗਿਆ ਜੀ, ਹਨਾ?
ਅੰਗੂਰ ਆ ਗਿਆ। ਹਾਂ, ਇਹ ਪੰਜ ਕਿਲੋ ਸੱਤ ਸੌ।
ਇਹਦਾ ਕੀ ਰੇਟ ਹੈ ਜੀ? ਪੰਜ ਕਿਲੋ ਸੱਤ ਸੌ ਗ੍ਰਾਮ ਦਾ ਮਹਿੰਗਾ ਹੋ ਗਿਆ ਜੀ।
ਉਹ ਬਲੈਕ ਆ ਗਿਆ।
ਆਹ ਬਲੈਕ ਆ ਗਿਆ ਜੀ।
ਰੇਟ ਸੇਮ ਹੀ ਆ,
ਰੇਟ ਸੇਮ। ਅੱਛਾ, ਰੇਟ ਇੱਕੋ ਹੀ ਆ, ਕੋਈ ਫਰਕ ਨਹੀਂ ਰੇਟ ਦਾ ਜੀ।
ਸੱਤ ਸੌ ਹੀ ਵਿਕਦਾ, ਇਹ ਵੀ ਸੱਤ ਸੌ ਵਿਕਦਾ।
ਤੇ ਵਜਨ ਬਰਾਬਰ ਹੀ ਹੈ ਜੀ।
ਵਜਨ ਪੰਜ ਕਿਲੋ ਹੀ ਲਿਖਦੇ ਆ ਉਹ। ਇਹ ਸਟੋਰਾਂ ਦੇ ਮਾਲ ਆ, ਹੁਣ ਦੋ ਦੋ ਸੌ ਗ੍ਰਾਮ ਘੱਟ ਹੀ ਜਾਂਦਾ
ਸਹੀ ਹੈ ਜੀ। ਹਾਂ, ਤੇ ਕਰੇਟ ਕਰੂਟ ਦਾ ਕੱਢ ਕੇ ਵਿੱਚ ਪੰਜ ਕਿਲੋ ਰਹਿ ਜਾਂਦਾ ਕਿ ਕਿਸੇ ਸਾਢੇ ਚਾਰ, ਸਾਢੇ ਚਾਰ ਵੀ ਰਹਿ ਜਾਂਦਾ?
ਹੈ।
ਜਿਵੇਂ ਮਾੜਾ ਸਾਢੇ ਚਾਰ ਹੀ ਹੋਊਗਾ ਨਾ, ਆਪਾਂ ਕਹਿ ਦਿੰਦੇ ਆ ਸਾਢੇ ਚਾਰ ਹੀ ਨਿਕਲਦੇ ਆ।
ਸਾਢੇ ਚਾਰ ਹੋਊਗਾ ਅੱਬਲ ਤਾਂ। ਹਾਂ, ਦਾਣੇ ਦੁਣੇ ਨਿਕਲ ਜਾਣੇ, ਸਾਢੇ ਚਾਰ ਨਿਕਲ ਜਾਣੇ। ਅੰਬ ਤਾਂ ਮੇਰੇ ਕੋਲ ਕੁਆਲਿਟੀ ਹੋਰ ਵੀ ਆਈ ਸੀ, ਵਿਕ ਗਈ ਇੱਕ ਆ ਪਈ,
ਹਾਂਜੀ, ਟੌਪ ਕੁਆਲਿਟੀ ਅੱਸੀ ਰੁਪਏ ਕਿਲੋ।
ਅੱਸੀ ਰੁਪਏ ਵਿਕਿਆ। ਆਹ
ਇਹ ਮੁੱਕ ਦੀ ਗੱਲ ਹੈ, ਪੈਂਹਠ ਤੋਂ ਲੈ ਕੇ ਬਾਈ ਅੱਸੀ ਤੱਕ ਰੇਟ।
ਅੱਸੀ ਤੱਕ।
ਜਿੰਨਾ ਕੁ ਗੁੜ ਪਾਈ ਜਾਵਾਂਗੇ ਉਹਨਾਂ ਮਿੱਠਾ ਹੋਈ ਜਾਊਗਾ ਬਾਈ।
ਹਾਂ, ਪੈਂਹਠ ਰੁਪਏ ਉਹ ਦੇਈ ਨਾ, ਉਹ ਵੀ ਵਧੀਆ ਅੰਬ ਆ।
ਪੈਂਹਠ ਰੁਪਏ ਉਹ ਵੀ ਵਧੀਆ। ਹਾਂ, ਪੈਂਹਠ ਰੁਪਏ ਆ ਪਿਆ ਜੀ, ਹਨਾ?
ਨਾ, ਉਹ ਦਿੰਦਾ ਪਝੱਤਰ ਰੁਪਏ, ਉਹ ਪਝੱਤਰ ਆ ਹੈ।
ਸਿਰੇ ਦੀ ਕੁਆਲਿਟੀ, ਟੌਪ ਕੁਆਲਿਟੀ ਆ ਗਈ। ਤੇ ਬਾਈ ਦਾ ਨੰਬਰ ਆ ਗਿਆ ਜੀ ਅਠਾਨਵੇਂ ਅੱਠ ਪਚਾਸੀ ਵੀਹ ਸੱਤ ਸੌ ਇੱਕ, ਅਠਾਨਵੇਂ ਅੱਠ ਪਚਾਸੀ ਵੀਹ ਸੱਤ ਸੌ ਇੱਕ। ਦੇਖਿਆ ਗਾਹਕ ਨੂੰ ਐਂ ਜੱਫੀਆਂ ਪੈਂਦੀਆਂ, ਸੇਠ ਨੂੰ ਐਂ ਜੱਫੀਆਂ ਪਾਉਂਦੇ ਗਾਹਕ, ਕਿ ਨਹੀਂ ਬਾਈ?
ਗਾਹਕ ਨੇ ਸਾਡਾ ਮੁੰਡਾ ਹੀ ਆ ਇਹ। ਹਾਂ, ਸਭ ਤੋਂ ਪਿਆਰਾ ਗਾਹਕ ਸਾਡਾ, ਸਭ ਤੋਂ ਪਿਆਰਾ ਗਾਹਕ ਸਾਡਾ ਇਹ।
ਕਿਵੇਂ ਲੱਗਦਾ ਸੇਠ ਸਾਹਿਬ ਦਾ ਸੁਭਾਅ? ਵਧੀਆ ਲੱਗਦਾ? ਰੇਟ ਰੂਟ ਲੋਕ ਕਹਿੰਦਾ। ਅੱਛਾ ਜੀ,
ਨਾ ਇਹ ਧੋਖਾ ਕਰਨ ਲੋਕਾਂ ਨਾਲ, ਕਿਸੇ ਨਾਲ ਨਹੀਂ ਕਰਦੇ। ਕੋਈ ਆ ਜੇ ਭਾਵੇਂ ਇਹਨਾਂ ਕੋਲੇ ਬਾਜੇ ਖਾਨੇ।
ਹਾਂ। ਕਿੱਥੇ ਬਾਈ ਦੀ, ਕਿੱਥੇ ਦੁਕਾਨ? ਬਾਜੇ ਖਾਨੇ ਆ
ਹਾਂ, ਇਹ ਰੁਪਈਏ ਦਾ ਧੋਖਾ ਨਹੀਂ ਕਰਦੇ ਕਿਸੇ ਨਾਲ ਨਾ।
ਇਹ ਬੰਦੇ। ਕਿਆ ਬਾਤ ਹੈ। ਲੈ ਬਾਈ, ਬਾਜੇ ਖਾਨੇ ਵਾਲਾ ਬਾਈ ਨੂੰ ਜਾਣਦੇ ਤਾਂ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਵੀ ਕਰਿਓ ਥੱਲੇ ਯਾਰ।
ਹਾਂ, ਇਹਨਾਂ ਦੀ ਗਰੰਟੀ ਤਾਂ ਲਿਖ ਕੇ ਦੇ ਦਾਂਗੇ ਅਸੀਂ।
ਹਾਂ, ਸਹੀ ਹੈ ਜੀ।
ਹਾਂ,
ਵੇਲਾ ਇੰਨਾ ਇੰਨਾ ਯਕੀਨ ਹੁੰਦਾ ਕਿਤੇ?
ਨਾ ਯਕੀਨ ਪਤਾ ਸਾਨੂੰ ਇਹਨਾਂ ਦਾ, ਨਾ ਅਸੀਂ ਧੋਖਾ ਕਰੀਏ ਕਿਸੇ ਨਾਲ, ਨਾ ਇਹ ਕਰਨ।
ਸਹੀ ਹੈ ਜੀ। ਨਾ ਇਹ ਕਾਰਨ ਤਾਂ ਹੀ ਮੋਹ ਪਿਆਰਾ ਜੀ, ਹਨਾ?
ਬਸ ਜੇ ਇੱਥੇ ਅੰਬ ਅੱਸੀ ਹੋ ਗਿਆ, ਇਹਨਾਂ ਨੇ ਉੱਥੇ ਸੱਤਰ ਹੀ ਵੇਚੀ ਜਾਣਾ। ਇੱਥੇ ਪੰਜਾਹ ਹੋ ਗਿਆ ਤਾਂ ਵੀ ਸੱਤਰ ਹੀ ਵੇਚੀ ਜਾਣਾ।
ਆ ਬੱਲੇ,
ਹੁਣ ਕੇਲਾ ਇੱਥੇ ਅੱਜ ਕੇਲਾ ਆਇਆ ਸੀ, ਕੇਲਾ ਪੰਤਾਲੀ ਰੁਪਏ ਵਿਕਿਆ ਅੱਜ।
ਸੱਚ ਉਹਦਾ ਕੀ ਰੇਟ ਰੇ? ਹਾਂਜੀ,
ਇਹਨਾਂ ਨੇ ਉਹੀ ਵੇਚੀ ਜਾਣਾ, ਚਾਲੀ ਵੇਚਦੇ ਰਹਿੰਦੇ ਇਹ।
ਉਹੀ ਚਾਲੀ ਵਿੱਚ ਜਾਣਾ, ਇੱਥੇ ਭਾਵੇਂ ਪੰਤਾਲੀ ਹੋ ਜੇ।
ਹਾਂ, ਅੱਜ ਪੰਤਾਲੀ ਵਿਕਿਆ।
ਕਮਾਲ ਹੈ, ਰੇਟ ਕਦੋਂ ਵੱਧ ਗਿਆ ਕੇਲੇ ਦਾ? ਡਿਮਾਂਡ ਵੱਧ ਗਈ ਜੀ।
ਕੇਲਾ ਐਕਸਪੋਰਟ ਹੋਣ ਲੱਗ ਗਿਆ।
ਸਹੀ ਹੈ, ਬਾਹਰ ਜਾਣ ਲੱਗ ਗਿਆ ਉਹਦੇ ਕਰਕੇ।
ਹਾਂ, ਕੇਲਾ ਐਕਸਪੋਰਟ ਬਾਹਲਾ ਹੋ ਰਿਹਾ।
ਹਾਂਜੀ,
ਵਧੀਆ ਕੇਲਾ ਤਾਂ ਉਹ ਲੈ ਜਾਂਦੇ ਸਾਰਾ ਹੀ।
ਇੱਕ ਬਾਹਲੀ ਗਰਮੀ ਕਰਕੇ ਥੋੜਾ ਜਿਹਾ ਫਰਕ ਤਾਂ ਪੈਂਦਾ ਹੋਊਗਾ ਜੋ ਛੇਤੀ ਐਕਸਪੋਰਟ ਕਰਕੇ ਹੀ ਹੈ ਜੀ।
ਨਹੀਂ, ਐਕਸਪੋਰਟ ਕਰਕੇ ਕੇਲਾ ਬਾਹਰ ਜਾ ਰਿਹਾ ਜ਼ਿਆਦਾ। ਉਹਨਾਂ ਦਾ ਭਾਈ ਕੋਈ ਜਿੰਨਾ ਡਾਲਰਾਂ 'ਚ ਵਿਕਣਾ, ਉਹਦਾ ਰੇਟ ਹੀ ਨਹੀਂ ਪੁੱਛਦੇ ਮੈਂ ਜੋ।
ਹਾਂਜੀ, ਹਾਂ, ਸਹੀ ਗੱਲ ਹੈ।
ਉਹਦਾ ਪੰਜਾਹ ਰੁਪਏ ਕਿਲੋ ਵੀ ਚੱਕ ਲੈਂਦੇ ਕੱਚਾ।
ਬਹੁ ਇੱਕ ਗੱਲ ਨਹੀਂ ਸਮਝ ਆਉਂਦੀ, ਉਹਨਾਂ ਦਾ ਆਪਣੇ ਨਾਲੋਂ ਕਰੰਸੀ ਤੇਜ਼ ਆ, ਹਨਾ?
ਹਾਂ,
ਤੇ ਆਹ ਮੰਨ ਕੇ ਚਲੋ ਚਾਰ ਸੌ ਦਾ ਰੱਖ ਲਓ।
ਉਹ ਆਪਣੇ ਨਾਲ ਕੁਆਲਿਟੀ ਵੀ ਸੁਧਾਰਦੇ ਆ ਨਾ। ਆਪਣੇ ਉੱਤੇ ਕੁਛ ਥੱਲੇ ਕੁਛ ਐ ਨਹੀਂ ਨਾ ਹੁੰਦਾ ਉਹਨਾਂ ਦਾ।
ਹਾਂ
ਉਹਨਾਂ ਦਾ ਇੱਕ ਚੀਜ਼ ਹੀ ਆਉਂਦੀ ਆ। ਹੁਣ ਬਾਹਰਲਾ ਇੰਪੋਰਟਡ ਸੇਬ ਆਉਂਦਾ, ਪੰਤਾਲੀ ਸੌ ਰੁਪਏ ਵਿਕਿਆ ਹੈਗਾ ਅਠਾਰਾਂ ਕਿਲੋ।
ਹਾਂ, ਹਾਂ ਸਹੀ ਹੈ ਜੀ।
ਪਰ ਉਹ ਗਾਲਾ ਫਰੈਸ਼ ਗਾਲਾ ਜਿਹਨੂੰ ਕਹਿੰਦੇ ਆ, ਉਹ ਕੁਆਲਿਟੀ ਆ।
ਹਾਂ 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 ਸਹੀ ਹੈ ਜੀ।
ਆਪਣੇ ਕੁਆਲਿਟੀ ਨਹੀਂ ਸੁਧਾਰਦੇ, ਵਿੱਚ ਛੋਟੇ ਬਾਤੇ, ਵਿੱਚ ਵੱਡੇ ਬਾਤੇ, ਵਿੱਚ ਵਿੰਗੇ ਬਾਤੇ, ਵਿੱਚ ਟੇਢੇ ਬਾਤੇ, ਉਹ ਚੀਜ਼ ਨਹੀਂ।
ਕੁਆਲਿਟੀ ਨਹੀਂ ਸਤਾਨ ਉਹ ਚੀਜ਼ ਕਰਦੇ
ਇੱਕ ਸਾਰ ਭਰ ਕੇ ਲਿਆਓ, ਰੇਟ ਅਲੱਗ ਮਿਲੂਗਾ ਤੁਹਾਨੂੰ।
ਆ। ਮਤੀਰਾ ਖਰਬੂਜਾ ਨਹੀਂ ਜਾਂਦੇ ਬਾਹਰ ਜੀ ਇਹ?
ਹੈਂ,
ਆ ਮਤੀਰਾ ਜਾਂਦਾ ਨਹੀਂ ਖਰਬੂਜਾ ਬਾਹਰ ਜਿਵੇਂ ਇਹ?
ਇਹ ਨਹੀਂ ਮੈਨੂੰ ਜਾਂਦਾ, ਆਪਣੀ ਕੁਆਲਿਟੀ ਪਸੰਦ ਨਹੀਂ ਉਹਨਾਂ ਨੂੰ ਨਾ।
ਹਾਂ ਨਹੀਂ, ਐਕਸਪੋਰਟ ਜਾਂਦਾ ਨਹੀਂ ਹਨਾ।
ਤੁਸੀਂ ਦੇਖਦਾ ਨਹੀਂ ਮੈਂ ਕਿਹੋ ਜਿਹੇ ਹੁੰਦੇ ਮਤੀਰੇ ਉਹਨਾਂ ਦੇ।
ਹਾਂ ਮੈਂ ਅੱਗੇ ਆਖੀ ਨਾ, ਮੈਂ ਕਿਹਾ ਚਾਰ ਸੌ ਦਾ ਤੇ ਛੇ ਪੰਜ ਪੰਜ ਡਾਲਰਾਂ ਦਾ ਗੱਟਾ ਇਹ।
ਨਹੀਂ, ਆਪਣੇ ਨਹੀਂ, ਆਪਣੇ ਨਾਲੋਂ ਜ਼ਿਆਦਾ ਵਧੀਆ ਤਾਂ ਮਹਾਰਾਸ਼ਟਰ 'ਚ ਹੀ ਹੁੰਦਾ ਇਹ ਬੋਵੀ।
ਸਹੀ ਹੈ ਜੀ।
ਇੱਕ ਸਾਰ ਆਉਂਦਾ ਗੋਲਡਨ ਕਲਰ ਦਾ, ਡੱਬੇ 'ਚ ਪਾ ਕੇ ਆਉਂਦਾ ਦਸ ਕਿੱਲੋ, ਉਹ ਹਜੇ ਵੀ ਵਿਕੀ ਜਾਂਦਾ ਹੈਗਾ ਦਸ ਕਿੱਲੋ ਪੰਜ ਸੌ, ਸਾਢੇ ਤਿੰਨ ਸੌ, ਚਾਰ ਸੌ ਰੁਪਏ ਦਾ।
ਹਾਂ ਉਹ ਜਾਂਦਾ। ਕਿਆ ਬਾਤ ਹੈ ਜੀ। ਆ ਰੇਟ ਹੈ ਨਾ, ਆਪਣੇ ਕੁਆਲਿਟੀ ਥੋੜੀ ਜਿਹੀ ਮਾਰ ਕਰਦੀ ਹੈ।
ਕੁਆਲਿਟੀ ਕਰੀ ਘਟਾ ਦਿੰਦੇ ਹਾਂ ਆਪਾਂ, ਆਪ ਹੀ ਘਟਾ ਦਿੰਦੇ ਹਾਂ।
ਬੋਬੀ ਤਾਂ ਵਧੀਆ ਹੁੰਦਾ ਜੀ, ਪਰ ਬੋਬੀ ਤਾਂ ਘੈਂਟ ਕੁਆਲਿਟੀ ਬੋ।
ਉਹ ਵੀ ਅੱਜ ਤਾਂ ਬਹੁਤ ਸੋਹਣਾ ਆਇਆ, ਐਵੇਂ ਕਹਦੀ ਪਹਿਲੀ ਕਟਿੰਗ ਦਾ ਮਾਲ ਆਇਆ, ਇਹ ਜਲੰਧਰ ਸਾਈਡ ਤੋਂ ਆਇਆ।
ਹਾਂ ਉਹ ਗੱਲ ਉੱਥੇ ਹੀ ਆ ਜਾਂਦੀ ਜੀ, ਬੰਦਾ ਇੱਕ ਖਰਾਬ ਕਰਦਾ ਹੁੰਦਾ, ਮੁੜ ਕੇ ਕਹਿੰਦਾ ਸਾਰੇ ਹੀ ਅੱਜ।
ਨਹੀਂ, ਕੁਆਲਿਟੀ ਬਣਾ ਕੇ ਲਿਆਓ। ਹੁਣ ਮਤੀਰਾ ਤੁਸੀਂ ਆਪ ਹੀ ਕਹਿੰਦੇ ਆ ਵੀ ਲੋਕੀ ਸੱਤ ਵੇਚੇ ਨੇ, ਮੈਂ ਦਸ ਵੇਚਿਆ, ਕੁਆਲਿਟੀ ਆ ਤਾਂ ਹੀ ਵਿਕਿਆ।
ਹਾਂ ਦਸ ਵਿੱਚ ਪੰਜ ਤੇ ਵੀ ਆ ਗਿਆ ਰੇਟ ਜੀ ਅੱਜ।
ਪੰਜ ਤੇ ਵੀ ਆ ਗਿਆ, ਮੈਂ ਨਹੀਂ ਵੇਚਿਆ ਘੱਟ ਨਾਲ। ਮੇਰੇ ਕੋਲ ਗੱਡੀ ਕਦੋਂ ਦੀ ਵਿਕੀ ਹੋਈ ਆ।
ਗੱਡੀ ਕਦੋਂ ਦੀ ਵਿਕੀ ਦਸ ਦੇ ਹਿਸਾਬ ਨਾਲ।
ਹਾਂ, ਖਾਲੀ ਕਰ ਗਈ ਵੀ ਗੱਡੀ।
ਕੁਆਲਿਟੀ ਦਾ ਮੁੱਲ ਆ ਮੰਡੀ ਦੇ ਵਿੱਚ, ਇਹ ਨਹੀਂ ਫਰਕ ਪੈਂਦਾ ਮਾਲ ਕਿੰਨਾ ਆਇਆ, ਇਹ ਫਰਕ ਪੈਂਦਾ ਵੀ ਕੁਆਲਿਟੀ ਕਿਹੜੀ।
ਕੁਆਲਿਟੀ ਜਿਹਨੇ ਕੁਆਲਿਟੀ ਲੈਣੀ ਉਹ ਸਾਡੇ ਕੋਲੇ ਆਉਂਦਾ ਹੀ ਆਉਂਦਾ।
ਹਾਂਜੀ
ਧੋਖਾ ਕਰਨਾ ਨਹੀਂ, ਨਾ ਵਜਨ ਘੱਟ ਤੋਲਣਾ, ਬੰਦੇ ਨੂੰ ਵੀ ਕਹਿ ਰੱਖਿਆ।
ਸਹੀ ਹੈ ਜੀ। ਹਾਂ ਲੈ ਬਈ ਸੇਠ ਸਾਹਿਬ ਦਾ ਨੰਬਰ ਆ ਗਿਆ ਅਠਾਨਵੇਂ ਅੱਠ ਪਚਾਸੀ ਵੀਹ ਸੱਤ ਸੌ ਇੱਕ ਨਾ, ਤੇ ਬਾਈ ਦੀ ਦੁਕਾਨ ਤੇ ਆਉਣ ਚਲੇ ਚੌਥੀ ਨੰਬਰ ਦੁਕਾਨ ਆ ਗਈ ਬਾਈ ਦੀ, ਜਦੋਂ ਤੁਸੀਂ ਮੰਡੀ 'ਚ ਐਂਟਰ ਹੁੰਦੇ ਇਧਰਲੇ ਪਾਸੇ ਹੋ ਨਾ। ਠੀਕ ਆ ਬਾਈ ਜੀ ਸੇਠ ਸਾਹਿਬ, ਓਕੇ ਜੀ, ਬਸ ਮਿਹਰਬਾਨੀ ਜੀ।
ਚਾਹ ਪਾਣੀ।
ਲਓ ਦੁਕਾਨ ਨੰਬਰ ਤੇਈ ਚੌਵੀ ਆ ਗਈ। ਸਹੀ ਹੈ ਜੀ। ਲੈ ਵੀ ਦੁਕਾਨ ਨੰਬਰ ਤੇਈ ਚੌਵੀ ਆ, ਤੇ ਵੈਸੇ ਸੇਠ ਸਾਹਿਬ ਦਾ ਨੰਬਰ ਹੀ ਹੈਗਾ ਬਾਈ ਯਾਰ, ਨਾ ਪਤਾ ਲੱਗੇ ਫੋਨ ਲਾ ਲਿਓ। ਹਾਂ ਅਠਾਨਵੇਂ ਅੱਠ ਪਚਾਸੀ ਵੀਹ ਸੱਤ ਸੌ ਇੱਕ ਬਾਈ ਦਾ ਨੰਬਰ। ਲੈ ਬਾਈ ਹੁਣ ਸਬਜ਼ੀ ਦੇ ਰੇਟ ਵਿਖਾਉਣ ਲੱਗਿਆ, ਪਹਿਲਾਂ ਬਣਾਈ ਫਲਾਂ ਵਾਲੇ ਪਾਸੇ ਨਾ। ਬਾਈ ਗੋਪਾਲ ਕੀ ਹਾਲ ਚਾਲ ਆ ਮਹਾਰਾਜ, ਤੇ ਕੀ ਰੇਟ ਕੱਢਤੇ ਬਾਈ ਅੱਜ ਫਿਰ?
ਹਾਂਜੀ, ਬਸ ਵਧੀਆ ਵੀਰੇ, ਵਧੀਆ।
ਹਾਂ
ਸਵੇਰੇ ਥੋੜੀ ਤੇਜ਼ੀ ਸੀ, ਹੁਣ ਮੰਦਾ ਹੋ ਗਿਆ।
ਹੁਣ ਮੰਦਾ ਹੋ ਗਿਆ।
ਹਾਂ, ਸਵੇਰੇ ਤੋਰੀ ਪੰਦਰਾਂ ਸੋਲਾਂ ਰੁਪਏ, ਹੁਣ ਪੰਜ ਰੁਪਏ ਨਹੀਂ ਚੱਕਦਾ।
ਸਵੇਰੇ ਕੀ ਰੇਟ ਸੀ ਬਾਈ ਯਾਰ? ਹੁਣ ਪੰਜ ਰੁਪਏ ਨਹੀਂ ਚੱਕਦਾ ਕੋਈ, ਸਵੇਰੇ ਸੋਲਾਂ ਰੁਪਏ। ਇਹ ਕੀ ਚੱਕਰ ਬਣ ਗਿਆ ਬਾਈ, ਐ ਕਦੋਂ?
ਹਾਂ, ਬਸ ਆ ਹੁਣ ਗਾਹਕ ਘੱਟ ਆ, ਸਵੇਰੇ ਸਵੇਰੇ ਗਾਹਕ ਸੀ, ਹੁਣ ਗਾਹਕ ਨਹੀਂ ਹੈਗਾ ਬਿਲਕੁਲ।
ਲੈ ਬਾਈ ਸਵੇਰੇ ਸਵੇਰੇ ਪੰਜ ਸਾਢੇ ਪੰਜ ਵਜੇ ਦਾ ਵਿਕੀ ਧੜਾ ਧੜ ਚੀਜ਼।
ਪੰਦਰਾਂ ਪੰਦਰਾਂ ਸੋਲਾਂ ਰੁਪਏ ਤੋਰੀ ਵਿਕੀ,
ਹਾਂ ਸੋਲਾਂ ਸਤਾਰਾਂ ਹੀ ਵਿਕ ਗਈ ਆ, ਹੁਣ ਸਾਢੇ ਸੱਤ ਹੋਏ, ਦੋ ਘੰਟਿਆਂ 'ਚ ਰੇਟ ਥੱਲੇ।
ਹੁਣ ਕੋਈ ਪੰਜ ਰੁਪਏ ਹੱਥ ਨਹੀਂ ਲਾਉਂਦਾ। ਹੁਣ ਦੋ ਘੰਟੇ ਰੇਟ ਥੱਲੇ ਹੋ ਗਏ।
ਤੋਰੀ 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 ਹੋ ਗਈ ਮਿੱਤਰੋ। ਆ ਵੇਖ ਲੋ ਯਾਰ, ਤੋਰੀ ਦੀ ਕੁਆਲਿਟੀ ਬਹੁਤ ਸ਼ਾਨਦਾਰ ਆ ਬਾਈ ਯਾਰ।
ਹਾਂ,
ਤੇ ਸਾਢੇ ਸੱਤ ਵਜੇ ਫਿਰਦੀ ਪੰਜ ਰੁਪਈਏ। ਆ ਬਾਈ ਕੱਦੂ ਦਾ ਰੇਟ ਜੀ।
ਕੱਦੂ ਅੱਜ ਜਿਹੜਾ ਵਧੀਆ ਕੱਦੂ ਉਹ ਪਿਆ, ਇਹ ਵਿਕਿਆ ਅੱਠ ਰੁਪਏ ਕਿਲੋ।
ਸਹੀ ਹੈ ਜੀ, ਅੱਠ ਰੁਪਏ।
ਇਹ ਟੌਪ ਦਾ ਕੱਦੂ ਅੱਠ ਰੁਪਏ ਵਿਕਿਆ, ਅੱਠ ਰੁਪਏ।
ਆ ਬਾਈ ਟੌਪ ਦਾ ਕੱਦੂ ਆ ਗਿਆ। ਇਦੋਂ ਅੱਗੇ ਇਦੋਂ ਅੱਗੇ ਦੁਨੀਆ ਖਤਮ ਹੈ।
ਕੱਦੂ ਚਮਕ ਦੇਖ ਲਓ ਕਿੰਨੀ ਹੈ।
ਇਹ ਬਾਈ ਲਾਇਆ ਤਾਂ ਨਹੀਂ ਕੋਈ ਨੂੰ
ਹਾਂ, ਇਸ ਤੋਂ ਅੱਗੇ ਨਹੀਂ ਕੁਛ ਨਹੀਂ ਲਾਇਆ, ਚਮਕ ਵੇਖ ਲਓ ਆਪ ਹੀ, ਕੁਛ ਵੀ ਨਹੀਂ ਲਾਇਆ।
ਕਦੇ ਘਿਓ ਘਿਓ ਲਾਇਆ ਹੋਊਗਾ ਮੈਨੂੰ ਲੱਗਦਾ। ਹਾਂ ਯਾਰ ਐਂ ਲੱਗਦਾ ਵੀ ਜਿਵੇਂ ਚਮਕਾਈ ਪਈ ਹੋਵੇ ਇੱਕ ਤਾਂ ਕਮਾਲ।
ਮਹਾਰਾਜ ਦੀ ਮਿਹਰ ਆ। ਨਹੀਂ, ਮਹਾਰਾਜ ਦੀ ਮਿਹਰ ਆ, ਕੁਦਰਤ ਦੀ ਮਿਹਰ ਆ।
ਹਾਂ ਆ ਬੱਲੇ, ਇਹ ਇਹ ਤੁਹਾਡਾ ਕੱਦੂ ਆ ਜੀ?
ਸਾਡਾ ਬਾਪੂ ਸਾਡੇ ਨਾਲ ਆ, ਜਿਹਦਾ ਕੱਦੂ ਆ, ਇਹਨਾਂ ਦੇ ਕੱਦੂ ਆਈ
ਇਹ ਲਾਇਆ ਕੁਛ ਬਾਈ ਯਾਰ ਇਹਦੇ ਤੇ।
ਨਹੀਂ ਲਾਇਆ ਨਾ।
ਹਾਂ ਹਾਂ ਕਮਾਲ ਹੋ ਗਿਆ, ਇੰਨੀ ਸੋਹਣੀ ਕੁਆਲਿਟੀ ਯਾਰ।
ਹਾਂ,
ਇਹ ਇਹ ਕਿਹੜੀ ਵੈਰਾਈਟੀ ਆ ਗਈ ਜੀ? ਇਹ ਘਰ ਦਾ
ਇਹ ਘਰ ਦਾ ਵੀ ਸਾਡਾ।
ਇਹਨੂੰ ਬੱਲਬ ਕੱਦੂ ਕਹਿੰਦੇ ਆ।
ਵੀ।
ਆ ਬੇਲੇ ਕਰਾਓ ਕਰੇਟ
ਲੈ ਬਾਈ, ਤੇ ਬੱਲਾ ਕੱਦੂ। ਤੇ ਬਾਈ ਜਿਵੇਂ ਕਰੇਲੇ ਪਏ, ਕਰੇਲੇ ਵੇਖੋ ਇਧਰ ਚਣੇ ਪਏ, ਇਧਰ ਵੇਖੋ ਕੁਆਲਿਟੀ ਬਾਈ ਹਨਾ।
ਸ਼ਰਮਾ, ਕਰੇਟ ਨਾਲ ਬੇਲੇ ਕਰਾ ਲਾ।
ਇਹ ਕੀ ਰੇਟ ਲੱਗੇ ਬਾਈ?
ਕਰੇਲਾ ਪੰਦਰਾਂ ਰੁਪਏ ਕਿਲੋ।
ਪੰਦਰਾਂ ਰੁਪਏ ਕਿਲੋ ਬਾਈ ਕਰੇਲਾ। ਕਰੇਲਾ ਹੋ ਗਈ, ਝਾੜ ਕਰੇਲਾ ਨਹੀਂ ਆਇਆ ਬਾਈ?
ਝਾੜ ਕਰੇਲਾ ਨਹੀਂ ਹੈਗਾ ਆਪਣੇ ਆਪਣੇ ਕੋਲ ਤਾਂ ਨਹੀਂ ਮੰਗਾਦੇ ਝਾੜ ਕਰੇਲਾ ਯਾਰ, ਉਧਰ ਆਉਂਦਾ, ਆਪਣੇ ਕੋਲ ਨਹੀਂ।
ਸ਼ੁਰੂ ਕਦੋਂ ਹੋ ਜਾਊਗਾ ਆਪਣੇ? ਸਹੀ ਆ, ਪਾਸੇ ਹੀ ਹੁੰਦਾ ਨਾ। ਤੇ ਜਿਵੇਂ ਵੰਗਾ ਚੱਲ ਪਿਆ ਜੀ, ਵੰਗੇ ਦਾ ਰੇਟ ਬਾਈ?
ਹੂੰ ਬੰਗਾ ਸੱਤ ਅੱਠ ਰੁਪਏ ਕਿਲੋ ਸਾਈਜ਼ ਬਾਜ਼ਾਰ।
ਵੰਗਾ ਸੱਤ ਅੱਠ ਰੁਪਏ ਰਹਿ ਗਿਆ। ਤੇ ਟਿੰਡੋ ਬਾਈ ਹਣੀ ਪਾਈ ਜਾਂਦੇ ਇੱਧਰ, ਇਹਨਾਂ ਦਾ ਕੀ ਰੇਟ ਚੱਲਿਆ ਸੀ ਬਾਈ?
ਟਿੰਡੋ ਪੱਚੀ ਰੁਪਏ ਕਿਲੋ, ਵਧੀਆ ਤੋਂ ਵਧੀਆ।
ਟਿੰਡੋ ਪੱਚੀ ਰੁਪਏ ਕਿਲੋ ਬਾਈ, ਜਿਹੜੀ ਆਹ ਕੁਆਲਿਟੀ ਹੈ ਨਾ, ਪੱਚੀ ਰੁਪਏ ਕਿਲੋ ਦਾ ਗਿਆ।
ਹਾਂ, ਟਿੰਡੋ ਪੱਚੀ ਰੁਪਏ ਕਿਲੋ।
ਬੋਲੀ ਤੇ ਬਾਈ ਤੇ ਵੈਸੇ ਹੀ
ਹੁਣ ਬੋਲੀ ਨਹੀਂ ਲੱਗਦੀ, ਹੁਣ ਰੇਟ ਚੱਲਦਾ ਸਿੱਧਾ ਸਿੱਧਾ ਰੇਟ।
ਸਿੱਧਾ ਹੀ ਪੱਚੀ ਰੁਪਏ ਟੌਪ ਦੀ ਕੁਆਲਿਟੀ ਯਾਰ।
ਹਾਂ, ਟੌਪ ਦੀ ਕੁਆਲਿਟੀ,
ਕਈ ਟਿੰਡੋ ਪੰਦਰਾਂ ਪੰਦਰਾਂ ਅਠਾਰਾਂ ਅਠਾਰਾਂ ਵੀ ਕਿਲੋ ਕੀ।
ਉਹ ਕੁਆਲਿਟੀ ਦੇ ਸਿਰ ਤੇ ਆ।
ਹਾਂ
ਜਿਵੇਂ ਆ ਕੱਦੂ ਵੇਖ ਲੈ, ਚਮਕ ਮਾਰਦਾ ਪੂਰਾ, ਬਸ ਚਮਕ ਦੇ ਉੱਤੇ ਆ।
ਹਾਂ, ਤੇ ਐਂ ਦਾ ਕੱਦੂ ਚਾਰ ਚਾਰ ਰੁਪਏ ਵੀ ਕੀ ਜਾਂਦਾ ਤੇ ਇਹ ਅੱਠ ਰੁਪਏ ਵੀ ਗਿਆ।
ਹਾਂ ਹਾਂ, ਇਹ ਅੱਠ ਰੁਪਏ ਕਿਲੋ।
ਗੱਲ ਆ। ਟਮਾਟਰ, ਟਮਾਟਰ ਬਾਈ
ਟਮਾਟਰ ਪਚੱਤਰ ਦੇ ਪਚੱਤਰ ਕਿਹੜੇ ਪੰਜ ਰੁਪਏ ਕਿਲੋ।
ਰੇਟ ਜਿਹੜਾ ਮਿੱਤਰੋ ਚੱਲੀ ਜਾਂਦਾ ਜੀ ਢਾਲੀਵਾਲ ਫਰੂਟ ਕੰਪਨੀ ਤੇ, ਤੇ ਆਲ ਓਵਰ ਸਾਰੇ ਰੇਟ ਗਣਾਏ ਆ ਬਾਈ ਹਨਾ।
ਹੈਲੋ। ਹੂੰ
ਤੇ ਵੰਗੇ ਦਾ ਰੇਟ ਤੁਹਾਨੂੰ ਦੱਸ ਦਿੰਦੇ ਵੰਗਾ ਬਾਈ, ਵੰਗਾ ਕੀ ਰਹਿ ਗਿਆ? ਵੰਗਾ
ਬੰਗਾ ਸੱਤ ਅੱਠ ਰੁਪਏ। ਹੈਲੋ,
ਸੱਤ ਅੱਠ ਰੁਪਏ ਨਾ। ਤੇ ਸਾਰੇ ਰੇਟ ਬਾਈ ਜੀ ਗਣਾਏ ਜੀ ਢਾਲੀਵਾਲ ਫਰੂਟ ਕੰਪਨੀ ਤੇ।
ਹਾਂਜੀ ਭਾਬੀ ਜੀ,
ਤੇ ਗੋਪਾਲ ਦਾ ਨੰਬਰ ਦੇ ਕੇ ਆਨੇ ਅਠਾਨਵੇਂ ਇੱਕ ਤਰਤਾਲੀ ਸਤਵੰਜਾ ਅੱਠ ਇਕਾਹਠ, ਅਠਾਨਵੇਂ ਇੱਕ ਤਰਤਾਲੀ ਦੇ ਸਤਵੰਜਾ ਅੱਠ ਇਕਾਹਠ ਬਾਈ।
ਠੀਕ ਆ। ਕਿਵੇਂ?
बोली वाला तो काम ही है ना, हुन खत्म ही है बोली।
ਕਿਉਂ ਬੋਲੀ ਕਿਉਂ ਨਹੀਂ ਕਰਦਾ ਹੁਣ ਤੂੰ? ਅੱਗੇ ਬੋਲੀ ਕਿਉਂ
बोली बंदे नहीं आते हुन मद्दा पेगो भाई साहब। सब्जी तो अब जमी मद्दी है, रेड़े के चल रही है।
ਮੰਦੀ ਆ। ਤੇ ਭਿੰਡੀ, ਭਿੰਡੀ ਕੀ ਰੇਟ ਵਗੀ?
भिंडी बीस रुपया बिकी
ਭਿੰਡੀ ਵਗੀ ਵੀ ਯਾਰ ਪੱਚੀ ਤੀਹ ਪੈਂਤੀ ਚਾਲੀ ਵਿਕੀ ਜਾਂਦੀ ਸੀ ਭਿੰਡੀ।
और बीस पे आएगा बाजार आज। सब्जी का की है बाजार ज्यादा आ गई तोरे ही तो वही बिकी है सत्तर रुपये लिफाफा, सात रुपया आठ रुपया किलो,
ਹਾਂ, ਤੋਰੀ
ਖਾਣੀ ਨਹੀਂ ਚਾਹੀਦੀ, ਕੰਡ ਦਾ ਘਰ ਹੈ ਇਹਦਾ।
ਸੱਤ ਅੱਠ ਰੁਪਈਏ ਤੋਂ ਲੈ ਕੇ
ਮੈਂ ਭਿੰਡੀਆਂ 'ਚ ਹੱਥ ਮਾਰੀ ਜਾਂਦਾ।
दस रुपया किलो बिकी है भिंडी, सात आठ से लेके दस।
ਦਸ ਰੁਪਈਏ ਕਿਲੋ ਹਨਾ। ਤੇ ਆਹ ਕੱਦੂ ਜਿਵੇਂ ਆ ਪਾਇਆ ਘਿਓ, ਘਿਓ ਕੱਦੂ ਇਹ ਛੇ ਰੁਪਈਏ, ਸੱਤ ਅੱਠ ਰੁਪਈਏ ਵੀ ਗਈ ਇੱਕ ਵਾਰ, ਸੱਤ ਅੱਠ ਰੁਪਈਏ ਦਾ ਕਹਿੰਦਾ।
ये छह रुपया किलो बिके। हाँ,
ਲੈ ਬਈ ਆਹ ਰੇੜਾ ਸਾਰੀ ਸਾਂਝੀ ਮੰਦੀ ਕਰੀ ਫਿਰਦੇ ਯਾਰ, ਕੀ ਚੱਕਰ? ਕੱਲੀ ਭਿੰਡੀ ਤੇ ਜੰਮਣ ਜੀ।
भिंडी केड़ी तेज है, बीस रुपया पे तुड़ाई पता है भिंडी के किन्नी पे महंगी भिंडी है।
ਅੱਛਾ, ਤੜਾਈ ਵਾਲੀ ਮਹਿੰਗੀ ਪੈਂਦੀ ਆ, ਤੋੜਨੀ ਬਹੁਤ ਔਖੀ ਆ ਨਾ ਭਿੰਡੀ।
फिर
ਤੇ ਆਹ ਰੇੜਾ ਬਾਈ ਜਿਹੜਾ ਚੱਲੀ ਜਾਂਦਾ ਇੱਧਰ।
ਖਾਣੀ ਵੀ ਨਹੀਂ ਚਾਹੀਦੀ ਯਾਰ, ਕੰਡ ਦਾ ਘਰ ਹੈ ਯਾਰ।
ਤੇ ਅੱਛਾ,
ला ले ला
ਹਾਂ,
ਭਿੰਡੀ ਨਹੀਂ ਖਾਣੀ ਚਾਹੀਦੀ ਗੀ।
मोड़ दे मोड़, ओ
ਕੀ ਵਾਲਾ
ਬਾਕੀ ਦੀ ਨਾ ਇਹ ਧੋ ਨਾ ਇਹ ਧੋਤੀ ਜਾਂਦੀ, ਨਾ ਹੋਰ ਨਾ ਸਪਰੇਅ ਉੱਤੇ
गट्टे मोड़ दे।
ਲੈ ਬਾਈ ਆਂਦਾ, ਕਹਿੰਦਾ ਭਿੰਡੀ ਨਹੀਂ ਖਾਣੀ ਚਾਹੀਦੀ, ਕਹਿੰਦਾ ਕੰਡ ਦਾ ਘਰ ਆ।
ਕਰਦੇ ਆ। ਹਾਂ, ਭਿੰਡੀ ਕੰਡ ਦਾ ਘਰ ਹੈ ਬਾਈ।
ਇਹ ਕੀ ਚੱਕਰ ਯਾਰ, ਕਮਾਲ ਕਰਦੇ ਤੂੰ ਤਾਂ ਯਾਰ।
ਪਤਾ ਨਹੀਂ ਐਵੇਂ ਲਈ ਆਉਂਦੇ ਚਾਚਾ ਕੇ ਯਾਰ, ਇਹ ਲੱਗਦੀ ਨਹੀਂ ਤੇਰੀ ਜਾੜ ਜੀ।
ਹਾਂ, ਤੇ ਆ ਕੀ ਰੇਟ ਵੇਚਦਾ ਬਾਈ? ਆ ਮਤੀਰਾ ਕੀ ਰੇਟ ਵੇਚਦਾ?
ਹਾਂ।
ਹਾਂ,
ਮਤੀਰਾ ਅੱਠ ਰੁਪਏ ਵਿਕਿਆ ਇਹ ਮਿੱਠਾ।
ਅੱਠ ਰੁਪਈਏ ਕਿਲੋ ਮਤੀਰਾ,
ਹਾਂ, ਸਾਰੀ ਗੱਡੀ ਵਿਕੀ ਅੱਠ ਰੁਪਏ ਕਿਲੋ।
ਸੱਤ ਰੁਪਈਏ ਵੀ ਲੱਗ ਜੂਗਾ,
ਸੱਤ ਵੀ ਲਾ ਦਿੰਨੇ ਲਿਹਾਜ਼ ਵਾਲੇ ਨੂੰ।
ਛੇ ਵੀ ਲਾ ਦਿੰਦੇ ਆ।
ਨਹੀਂ, ਛੇ ਨਹੀਂ।
ਸੱਤ ਰੁਪਈਏ ਘੱਟੋ ਘੱਟ ਰੇਟ, ਇੰਨਾ ਨਹੀਂ ਘਟਾਉਣਾ ਹੈਗਾ ਯਾਰ, ਇੱਕ ਰੁਪਈਏ ਦਾ ਕਰ ਦਿੰਦੇ।
ਹਾਂ, ਸੱਤ ਤੇ ਅੱਠ। ਹਾਂ, ਭਿੰਡੀ ਭਿੰਡੀ ਨਹੀਂ ਖਾਣੀ ਚਾਹੀਦੀ ਯਾਰ, ਇਹਦਾ ਕੰਡ ਦਾ ਘਰ ਹੈ ਯਾਰ।
ਲੈ ਬਈ ਅੱਠ ਅੱਠ ਰੁਪਈਏ ਜਿਹੜਾ ਮਤੀਰਾ ਵਿਕੀ ਆ। ਹਾਂ, ਨਹੀਂ ਨਹੀਂ, ਕਈ ਲੋਕਾਂ ਨੂੰ ਸਵਾਦ
ਹਾਂ, ਇਹ ਨਾ ਧੋਤੀ ਜਾਂਦੀ ਸਪਰੇਅ ਯਾਰ, ਬਾਹਲੀ ਕਰਦੇ ਤੇ।
ਭਿੰਡੀ ਵਾਲੇ ਲੜ ਪੈਣਗੇ ਤੇਰੇ ਨਾਲ।
ਹਾਂ,
ਭਿੰਡੀ ਵਾਲੇ ਘੁਲ ਪੈਣਗੇ
ਯਾਰ, ਆਪਾਂ ਤਾਂ ਆਪ ਨੇ ਇੱਥੇ ਆਉਣੇ ਨਹੀਂ ਚਾਹੀਦੇ ਭਿੰਡੀ ਵਾਲੇ।
ਹਾਂ, ਉਹ ਲੜ ਪੈਣਗੇ ਤੈਨੂੰ ਉਹਦੇ।
ਹਰ ਇੱਕ ਸਬਜ਼ੀ ਧੋਤੀ ਜਾਂਦੀ, ਭਿੰਡੀ ਨਹੀਂ ਧੋਤੀ ਜਾਂਦੀ ਇਕੱਲੀ ਯਾਰ।
ਹਾਂ, ਨਹੀਂ ਧੋਤੀ ਜਾਂਦੀ ਇਹਨੂੰ ਤੁਹਾਨੂੰ ਕੀ ਹੋਇਆ?
ਹਾਂ, ਨਹੀਂ ਨਹੀਂ ਧੋਤੀ ਨਹੀਂ ਜਾਂਦੀ ਯਾਰ, ਇਹ ਬੁੜੀਆਂ ਚੀਰ ਕੇ ਕੱਟ ਕੇ ਆਈ ਛੱਡ ਦਿੰਦੀਆਂ ਵਿੱਚ, ਇਹ ਸਪਰੇਅ ਕਰਦੇ ਤੀਜੇ ਦਿਨ।
ਹਾਂ, ਕੰਡੇ ਵਿੱਚ। ਹਾਂ, ਤੀਜੇ ਦਿਨ ਸਪਰੇਅ ਹੁੰਦੀ ਹੈ।
ਹਾਂ,
ਇਹਦੇ ਇਹਦੇ ਤੇ ਇਹਦੇ ਤੇ ਕਿੰਨੀ ਕਰਦੇ ਆ?
ਇਹ ਤੇ ਨਹੀਂ ਹੁੰਦੀ ਸਪਰੇਅ
ਲਓ ਉਹਦਾ ਟੀਕੇ ਲਾਉਂਦੇ ਬਾਈ ਇਹਦੇ ਤੇ।
ਯਾਰ, ਐ ਨਾ ਬਹੁਤ ਹੁੰਦੇ ਆ ਟੀਕੇ ਉਹਨਾਂ ਦੇ ਬੁੜੀਆਂ ਦੇ ਲੱਗਦੇ, ਉਹਨਾਂ ਦੇ
ਹੈਂ ਹਾਂ,
ਵੱਲਾਂ 'ਚ ਟੀਕੇ ਲਾਉਂਦੇ ਆ,
ਭਿੰਡੀ ਵਾਲੇ ਬੁੜੀਆਂ ਦੇ ਲੱਗਦੇ ਨਾ ਟੀਕੇ।
ਇੰਨਾ ਇੰਨਾ ਕਿਹੜਾ ਵਿਹਲਾ ਯਾਰ, ਇੰਨੇ ਟੀਕੇ ਕਿਹੜਾ ਲਿਆਊ ਪਹਿਲਾਂ ਤਾਂ?
ਹਾਂ, ਕਿੱਥੋਂ ਲਿਆਊਗਾ ਟੀਕੇ?
ਵੱਲ ਚ ਲਾਉਂਦੇ ਨਾ, ਵੱਲ 'ਚ, ਵੱਲ ਚ ਲਾਉਂਦੇ ਨਾ।
ਫੇਰ ਫੇਰ ਸਾਲਾ ਰੇਟ ਨਹੀਂ, ਫੇਰ ਸਾਲਾ ਵੱਲਾਂ ਕਿਹੜਾ ਥੋੜੀਆਂ ਹੁੰਦੀਆਂ।
ਵੱਲ ਕੀ ਹੈ? ਇੱਕ ਬੰਦਾ ਕਿੱਲਾ ਲਾਉਂਦਾ ਟੀਕਾ ਦਾ।
ਐ ਨਹੀਂ ਲੱਗਦੇ ਟੀਕੇ ਵੱਲੋਂ,
ਆਏ ਨਹੀਂ ਲੱਗਦੇ ਟੀਕੇ ਨਾ।
ਟੀਕਾ ਹਰ ਕਿਸੇ ਚੀਜ਼ ਨੂੰ ਨਹੀਂ ਲੱਗਦਾ।
ਹਾਂ,
ਸੱਤ ਰੁਪਏ ਕਿਲੋ ਬਹੁਤ ਆ।
ਰੇਤ ਅੱਠ ਰੁਪਏ ਕਿਲੋ ਬਹੁਤ ਹੈ,
ਅੱਛਾ ਜੀ, ਗੱਲਾਂ।
ਜੇ ਤੂੰ ਕਹਿੰਦੇ ਨਾ ਇਹ ਘੋੜੇ ਨੂੰ ਗਧਾ ਤੇ ਗਧਾ ਹੀ ਕਹੀ ਜਾਣਗੇ।
ਗਧੇ ਕਹੀ ਜਾਣਗੇ ਬਸ।
ਆ
ਉਹਨੇ ਉਹਨਾਂ ਨੇ ਕਿਹਾ ਵੇਚ ਦੂਗਾ ਆਪੇ ਗਧਾ ਕਹੀ।
ਹਾਂ, ਸਹੀ ਗੱਲ ਆ।
ਮੇਰੇ ਕੋਲ ਸੁਣ ਲੈ, ਕੱਲ ਮੈਂ ਲੱਗਿਆ ਦਸ ਰੁਪਏ ਕਿਲੋ ਨਹੀਂ ਪੁੱਛੀਆਂ, ਮੈਂ ਵਾਪਸ ਲੈ ਗਿਆ।
ਹਾਂ ਹਾਂ ਹਾਂ, ਨਹੀਂ ਦਸ ਰੁਪਏ ਕਿਲੋ ਕਿਵੇਂ?
ਕੱਲ ਪੁੱਛੀ ਨਹੀਂ, ਦਸ ਰੁਪਏ ਨਹੀਂ ਪੁੱਛੀਆਂ ਕੱਲ।
ਹਾਂ ਹਾਂ ਹਾਂ,
ਉਹੀ ਭਿੰਡੀਆਂ ਮੈਂ ਅੱਜ ਵੀਹ ਰੁਪਏ ਵੇਚਤੀਆਂ ਬੋਲੀ ਤੇ, ਉਹੀ ਉਹੀ ਭਿੰਡੀਆਂ
ਵੀਰ ਬਣੀ ਨਹੀਂ ਚਾਹੀਦੀ ਭਿੰਡੀ। ਅੱਛਾ, ਇਹ ਕੀ ਚੱਕਰ ਆ?
ਬਸ।
ਮੈਂ ਤਾਂ ਕਿ ਨਵੀਂ ਲਿਆ ਕੇ ਅੱਜ।
ਨਹੀਂ ਨਹੀਂ, ਨਵੀਂ ਨਹੀਂ, ਉਹੀ ਭਿੰਡੀ ਮੈਂ ਵੀਹ ਵੇਚੀ ਆ,
ਇਹਦਾ ਪੁਰਾਣੀ ਹੋ ਗਈ ਭਿੰਡੀ ਦਾ ਹੁਣ।
ਹਾਂ,
ਉਹੀ ਭਿੰਡੀਆਂ ਮੈਂ ਵੀਹ ਵੇਚੀਆਂ। ਕੱਲ ਵਾਪਸ ਲੈ ਗਈ ਭਾਂਡਾ, ਤੇ ਉਹੀ ਭਿੰਡੀਆਂ ਫਿਰ ਲੈਂਦੀ ਮੈਂ ਤੇ ਦਸ ਵੀਹ ਰੁਪਏ ਕਿਲੋ ਵੇਚੀਆਂ।
ਇਹ ਪਤਾ ਹੀ ਕੋਈ ਨਹੀਂ ਹੈ ਨਾ। ਹਾਂ, ਤੇ ਜਦੋਂ ਬਾਈ ਆਖੀ ਜਾਂਦਾ, ਕਹਿੰਦਾ ਖਾਣੀ ਨਹੀਂ ਚਾਹੀਦੀ ਭਿੰਡੀ ਯਾਰ।
ਇਹਨੂੰ ਕੀ ਕਹਿਣਾ ਹੈਗਾ, ਇਹਨੂੰ ਕੀ।
ਆ ਬਾਈ, ਆ ਛੱਲੀ ਕੀ ਰੇਟ ਵੇਚਦੀ ਭਰਾ?
ਛੱਲੀ ਬਾਈ ਯਾਰ ਪੰਜ ਰੁਪਏ ਕਿਲੋ ਵਿਕੀ ਹੈ।
ਪੰਜ ਰੁਪਏ ਕਿਲੋ।
ਹੋਰ
ਨਾਲੇ ਸ਼ੁਰੂ ਹੀ ਹੁਣ ਹੋਈ ਹੈ ਤਾਂ ਯਾਰ।
ਬਾਈ ਇਹਨਾਂ ਦਾ ਰੇਟ ਆਈ ਹੈ ਯਾਰ।
ਛੇ ਪੰਜ ਛੇ ਰੁਪਏ ਕਿਲੋ ਜਿਹੜਾ ਭਿੰਡੀ ਦਾ ਰੇਟ ਰਹਿ ਗਿਆ ਬਾਈ। ਆ ਤੋ ਭਿੰਡੀ ਆਖੀ ਜਾਂਦੇ ਆ, ਛੱਲੀ ਦਾ ਰੇਟ ਰਹਿ ਗਿਆ।
ਵਾਹ, ਹਾਂ ਛੱਲੀ ਦਾ ਰੇਟ ਰਹਿ ਗਿਆ,
ਲੈ ਕੁਆਲਿਟੀ ਵੇਖੋ ਯਾਰ ਇਧਰ ਹਨਾ। ਇਹ ਬਾਈ ਲਾਇਆ ਤਾਂ ਨਹੀਂ ਕੋਈ ਇਹਨੂੰ
ਹਾਂ, ਇਸ ਤੋਂ ਅੱਗੇ ਨਹੀਂ ਕੁਛ ਨਹੀਂ ਲਾਇਆ, ਚਮਕ ਵੇਖ ਲਓ ਆਪ ਹੀ, ਕੁਛ ਵੀ ਨਹੀਂ ਲਾਇਆ।
ਕਦੇ ਘਿਓ ਘਿਓ ਲਾਇਆ ਹੋਊਗਾ ਮੈਨੂੰ ਲੱਗਦਾ। ਹਾਂ ਯਾਰ, ਐਂ ਲੱਗਦਾ ਵੀ ਜਿਵੇਂ ਚਮਕਾਈ ਪਈ ਹੋਵੇ ਇੱਕ ਤੂੰ ਪਤਾ।
ਮਹਾਰਾਜ ਦੀ ਮਿਹਰ ਆ। ਨਹੀਂ, ਮਹਾਰਾਜ ਦੀ ਮਿਹਰ ਆ, ਕੁਦਰਤ ਦੀ ਮਿਹਰ ਆ।
ਹਾਂ, ਆ ਬੱਲੇ, ਇਹ ਇਹ ਤੁਹਾਡੇ ਕੱਦੂ ਆ ਜੀ?
ਸਾਡਾ ਬਾਪੂ ਸਾਡੇ ਨਾਲ ਆ, ਜਿਹਦਾ ਕੱਦੂ ਆ, ਇਹਨਾਂ ਦੇ ਕੱਦੂ ਆਈ
ਇਹ ਲਾਇਆ ਕੁਛ ਬਾਈ ਯਾਰ ਇਹਦੇ ਤੇ।
ਨਹੀਂ ਲਾਇਆ।
ਛੱਲੀ ਵੀ ਮੰਦੀ ਆ ਗਈ, ਛੱਲੀ ਦੀ ਘੈਂਟ ਕੁਆਲਿਟੀ ਆ ਨਾ, ਕੁਆਲਿਟੀ ਘੈਂਟ ਆ ਹਨਾ, ਸਿਰਾ ਕੁਆਲਿਟੀ ਆ।
ਸੌ ਦਾ ਰੇਟ ਹੀ ਹੈ ਨਹੀਂ, ਜਚਾ ਕੇ ਲਾਈ ਇਹਨਾਂ ਨੇ।
ਹੂੰ, ਇਹ ਹੁਣੇ ਆਉਣ ਲੱਗੀ ਆਪਣੇ।
ਹਾਂ ਹੁਣੇ ਬਾਈ ਦੋ ਕੁ ਦਿਨਾਂ ਤੋਂ
ਚੂਚੂ ਮਹਿੰਗੇ ਹੋ ਗਏ ਕਿ ਕੀ ਹਿਸਾਬ ਆ ਇਹਨਾਂ?
ਬਹੁਤ ਸਸਤੇ ਹੋ ਗਏ, ਉਹੀ ਰੇਟ ਚੱਲੀ ਜਾਂਦਾ, ਦਸ ਬਾਰਾਂ ਰੁਪਏ ਤੇ ਖੇਡੀ ਜਾਂਦਾ ਕੰਮ ਯਾਰ।
ਦਸ ਬਾਰਾਂ ਰੁਪਈਏ ਦੇ ਖੜੇ। ਹਾਂ, ਆ ਬਾਈ ਨੇ ਵੇਚਣੇ ਆ ਇੱਥੇ, ਬਾਈ ਨੇ ਵੇਚਣੇ ਆ ਰੁਪਈਆ। ਤੇ ਬਾਈ ਦਾ ਨੰਬਰ ਆ ਗਿਆ ਨੜਿੰਨਵੇਂ ਇਕਵੰਜਾ ਸਤਾਸੀ ਛੇ ਛਿਹੱਤਰ ਨਾ, ਨੜਿੰਨਵੇਂ ਇਕਵੰਜਾ ਸਤਾਸੀ ਛੇ। ਹੋਰ ਭਰਾ ਠੀਕ ਹੈ?
ਓਕੇ ਬਾਈ।
ਵਧੀਆ। ਤੋਰੀ ਵਿਕੀ? ਤੋਰੀ ਦਾ ਇੰਨਾ ਮੰਦਾ ਹਾਲ ਬਾਈ ਯਾਰ, ਹੈ
ਤੋਰੀ ਸੱਤ ਅੱਠ ਰੁਪਏ ਰਹਿ ਗਈ ਅੱਜ।
ਕਮਾਲ ਕਰਤੀ ਯਾਰ, ਪੰਦਰਾਂ ਪੰਦਰਾਂ ਵੀਹ ਵੀਹ ਵਿਕਣ ਵਾਲੀ ਚੀਜ਼
ਬਹੁਤ ਜ਼ਿਆਦਾ ਓਵਰ ਹੋ ਗਈ ਨਾ, ਜ਼ਿਆਦਾ ਆਉਣ ਲੱਗ ਪਈ,
ਹਨਾ। ਹਾਂ, ਲੈ ਬਾਈ ਇੱਕੋ ਦਮ ਹੀ ਮਾਲ ਆਉਣ ਲੱਗ ਗਿਆ। ਤੇ ਤੋਰੀ ਜਿਹੜੀ ਆ ਬਾਈ ਆਹ ਰੇਟ ਰਹਿ ਗਈ ਸੱਤ ਸੱਤ ਰੁਪਈਏ ਬਾਈ ਹਨਾ। ਇੰਨਾ ਰੇਟ ਮੰਦਾ ਰਹਿ ਗਿਆ ਤੋਰੀ ਦਾ ਬਾਈ ਯਾਰ। ਸਾਰੀ ਸਬਜ਼ੀ ਮੰਦੀ ਯਾਰ, ਕਦੋਂ ਤੇਜ਼ੀ ਤੂਜੀ ਤੇਜ਼ੀ ਤੂਜੀ ਕਦੋਂ ਹੋਊਗੀ?
ਜ਼ਿਆਦਾ ਪੂਰ ਹੋ ਗਿਆ ਨਾ ਤੋਰੀ ਸਬਜ਼ੀ ਦਾ, ਜ਼ਿਆਦਾ ਆਉਣ ਲੱਗ ਪਈ। ਇਹ ਹੈ ਦਸ ਪੰਦਰਾਂ ਦਿਨ ਸਾਰਾ, ਉਦੋਂ ਬਾਅਦ ਤੇਜ਼ ਹੋ ਜੂਗੀ।
ਅੱਛਾ, ਹੋਊਗੀ ਤੇਜ਼। ਕਿਵੇਂ ਬਾਈ ਤੁਸੀਂ ਕਿਵੇਂ ਕਹਿ ਸਕਦੇ ਕਿ ਮਾਲ ਸ਼ਾਲ ਘਟ ਜੂਗਾ?
ਜ਼ਿਆਦਾ ਆ ਗਿਆ ਨਾ ਇੱਕ ਵਾਰੀ ਮਾਲ, ਹੁਣ ਜ਼ਿਆਦਾ ਆਉਣ ਲੱਗ ਪਿਆ, ਉਦੋਂ ਘੱਟ ਜੂ ਫਿਰ ਫਿਰ ਤੇਜ਼ ਹੋ ਜੂਗਾ।
ਹਾਂ, ਘਟ ਜੂਗੀ, ਹੋ ਸਕਦਾ ਵੀ ਦਸ ਬਾਰਾਂ ਦਿਨਾਂ ਤੇਜ਼ੀ ਆ ਜੀ।
ਹੂੰ ਘੱਟ ਜੂ, ਘੱਟ ਜੂ।
ਫਿਲਹਾਲ ਯਾਰ ਸਾਰੀ ਸਬਜ਼ੀ ਮੰਦੀ ਹੈ ਬਾਈ ਯਾਰ, ਕੱਦੂ ਲਾ ਲਓ, ਤੋਰੀ ਲਾ ਲਓ, ਟਿੰਡੋ ਲਾ ਲਓ।
ਸਾਰੀ ਸਬਜ਼ੀ ਆਹ ਤੋਰੀ ਦਾ ਵੀ ਅੱਠ ਨੌ ਰੁਪਏ ਰੇਟ ਆਊਗੀ, ਦੱਸੋ।
ਹਾਂ, ਮਿਹਨਤ ਕਿੰਨੀ ਹੈ ਬਾਈ ਇਹਦੀ।
ਬੋਬੀ ਖਰਬੂਜਾ ਇਹ ਕੀ ਰੇਟ ਲੱਗਿਆ ਬਾਈ?
ਇਹ ਅੱਜ ਬਾਈ ਰੁਪਏ ਵੀ ਗਿਆ।
ਇਹ ਬਾਈ ਰੁਪਈਏ ਬਾਈ। ਬੋਬੀ ਖਰਬੂਜਾ ਵੇਖ ਲਓ ਇਧਰ ਬਾਈ ਰੁਪਈਏ ਹੈ ਨਾ। ਤੇ ਆਹ ਰੇਟ ਜਿਹੜੇ ਮਿੱਤਰੋ ਚੱਲੀ ਜਾਂਦੇ, ਕੁਆਲਿਟੀ ਸਿਰਾ ਬਾਈ ਇਹ। ਇੱਕ ਤੁਹਾਨੂੰ ਦੱਸ ਦਿੰਨੇ, ਕੁਆਲਿਟੀ ਬਹੁਤ ਘੈਂਟ ਆ, ਇੱਕ ਨੰਬਰ ਕੁਆਲਿਟੀ ਆ ਗਈ ਬਾਈ।
ਕਿ ਰੇਟ 'ਚ ਪਾਦੇ।
ਇਹ ਬਾਈ ਪੂਰਾ ਕਰੜਾ ਪਿਆ ਯਾਰ, ਜਿਵੇਂ ਘੈਂਟ ਕੁਆਲਿਟੀ ਹੈ।
ਹਾਂ, ਇਹ ਕੁਆਲਿਟੀ ਇਹ ਕੁਆਲਿਟੀ ਵਧੀਆ ਹੁੰਦੀ ਹੈ।
ਆਮ ਮੈਂ ਵੇਖੇ ਕਈ ਵਿੱਚ ਪੁੱਲ। ਇਹ ਕਿੱਥੋਂ ਦਾ ਬਾਈ?
ਇਹ ਆਪਣੇ ਕੋਈ ਜ਼ਿਮੀਂਦਾਰ ਲੈ ਕੇ ਆਉਂਦਾ ਲੋਕਲ।
ਠੀਕ ਆ, ਤਾਜ਼ਾ ਜਮਾ।
ਹਾਂ, ਸਮਾਲਸਰ ਤੋਂ, ਤਾਜ਼ਾ ਬਿਲਕੁਲ ਫਰੈਸ਼।
ਆ ਕਈ ਵਾਰੀ ਵੇਖਿਆ ਆਪਾਂ ਜੋ ਬਾਹਰ ਲਿਆਉਂਦੇ ਥੋੜੇ ਜਿਹੇ ਫਿੱਸੇ ਫੁੱਸੇ।
ਨਹੀਂ ਨਹੀਂ ਨਹੀਂ, ਉਹ ਦਾਬ ਨਾਲ ਬੋਲੇ ਜਾਂਦੇ ਨਾ, ਉਹ ਵਧੀਆ ਹੈ ਫਰੈਸ਼।
ਹਾਂ, ਇਹ ਸਾਰੀ ਸਿਰਾ ਕੁਆਲਿਟੀ ਹੈ। ਲੈ ਬਾਈ ਬਾਈ ਰੁਪਈਏ ਕਿਲੋ ਦੇ ਹਿਸਾਬ ਨਾਲ ਤੁਸੀਂ ਚੱਕ ਲਓ ਇੱਥੋਂ ਹਨਾ। ਤੇ ਬਾਕੀ ਸਾਰੇ ਰੇਟ ਬਾਈ ਨਾਲ ਗਣਾਏ ਵੀ ਆ ਬਾਈ। ਇੱਕ ਤਾਂ ਝਾੜ ਕਰੇਲਿਆਂ ਦਾ
ਉਹ ਲੈ ਲਓ ਤੁਸੀਂ, ਲੈ ਲਓ, ਲੈ ਲਓ, ਲੈ ਲਓ, ਲੈ ਲਓ।
ਬਾਈ, ਝਾੜ ਕਰੇਲੇ ਦਾ ਬਾਜ਼ਾਰ ਕਿੰਨਾ ਰਹਿ ਗਿਆ ਜਿਹੜੇ ਆਪਣੀ ਦੁਕਾਨ ਤੇ ਆਉਂਦਾ ਜੀ?
ਝਾੜ ਕਰੇਲੇ ਦਾ ਬਾਜ਼ਾਰ ਸੱਤਰ ਕੁ ਰੁਪਏ ਰਹਿ ਗਿਆ।
ਅੱਗੇ ਡੇਢ ਸੌ ਸੀ, ਸੌ ਆ ਗਿਆ, ਸੱਤਰ ਦਾ ਭਾਅ ਰਹਿ ਗਿਆ, ਸੱਤਰ ਅੱਸੀ ਦਾ ਭਾਅ ਰਹਿ ਗਿਆ ਬਾਈ ਜਿਹੜਾ ਝਾੜ ਕਰੇਲਾ ਦਾ।
ਹਾਂ, ਹੁਣ ਹੁਣ ਜ਼ਿਆਦਾ ਹੋਣ ਲੱਗ ਪਿਆ ਨਾ, ਸੱਤਰ ਅੱਸੀ ਦਾ ਰਹਿ ਰਿਹਾ।
ਬਾਈ ਆਪਣਾ ਫੋਨ ਨੰਬਰ ਕਿੰਨਾ ਸੀ?
ਅਠਾਨਵੇਂ ਅੱਠ ਸੌ ਛਿਆਸੀ ਉਨੱਤੀ ਜ਼ੀਰੋ ਉਨੱਤੀ।
ਅਠਾਨਵੇਂ ਅੱਠ ਛਿਆਸੀ ਉਨੱਤੀ ਜ਼ੀਰੋ ਉਨੱਤੀ ਹੈ ਨਾ। ਬਾਈ ਨਾਲ ਕਨੈਕਟ ਕਰ ਲੈ, ਇੱਥੇ ਮਾਲ ਸ਼ਾਲ ਲਿਆਉਣਾ ਹੁੰਦਾ। ਠੀਕ ਆ ਬਾਈ ਜੀ, ਓਕੇ ਜੀ। ਅਠਾਨਵੇਂ। ਲੈ ਚੌਲੇ ਰਹਿ ਗਏ ਸੀ ਸੱਚ ਬਾਈ, ਚੌਲੇ ਲਈ ਆਉਂਦੇ ਖੜੇ। ਚੌਲੇ ਦਾ ਰੇਟ ਵੀ ਤੁਹਾਨੂੰ ਗਿਣਾਉਣੇ ਆ ਬਾਈ। ਚੌਲੇ ਦਾ ਰੇਟ ਆ ਯਾਰ ਹੀ ਰਹਿ ਜਾਂਦਾ ਚਾਲੀ ਰੁਪਏ। ਲੈ ਬਾਈ ਚੌਲੇ ਜਿਹੜੇ ਆ ਚਾਲੀ ਰੁਪਏ ਕਿਲੋ ਦੇ ਹਿਸਾਬ ਨਾਲ ਵਿਕੀ ਜਾਂਦੇ ਆ ਮੰਡੀ ਦੇ ਵਿੱਚ। ਵੇਖੋ ਤੁਸੀਂ ਕੁਆਲਿਟੀ, ਸਿਰਾ ਕੁਆਲਿਟੀ ਆ ਗਈ, ਚਾਲੀ ਰੁਪਏ ਟੌਪ ਦਾ ਬਾਜ਼ਾਰ ਬਾਈ। ਚੌਲੇ ਜਿਹੜੇ ਮਿੱਤਰੋ ਚਾਲੀ ਰੁਪਏ ਕਿਲੋ ਤੁਹਾਨੂੰ ਵਿਖਾ ਦਿੰਦੇ ਆ ਕੁਆਲਿਟੀ। ਆਹ ਹੋਰ ਯਾਰ ਸਹੀ ਆ। ਆਹ ਪਏ ਬਾਈ ਜਿਹੜੇ ਚੌਲੇ ਆ ਚਾਲੀ ਰੁਪਏ ਕਿਲੋ ਦੇ ਹਿਸਾਬ ਨਾਲ ਜਿਹੜੇ ਵਗ ਗਏ ਆ ਜੀ। ਲਓ ਬਾਈ, ਹੋਰ ਸਿੱਧਾ ਕਾਇਮ ਹੈ ਜੀ।
ਸੁਣਾਓ, ਤੁਸੀਂ ਸੁਣਾਓ।
ਕਿਵੇਂ ਮੰਡੀ ਸਾਰੀ ਸਬਜ਼ੀ ਮੰਦੀ ਕਰੀ ਪਈ ਹੈ ਜੀ। ਤੋਰੀ ਰਹਿ ਗਈ ਸੱਤ ਅੱਠ ਰੁਪਏ ਜੀ, ਭਿੰਡੀ ਰਹਿ ਗਈ ਵੀਹ ਰੁਪਏ ਜੀ।
ਵਿਕਦੀ ਨਹੀਂ, ਉਹ ਵਿਕ ਵਿਕਦਾ ਹੀ ਨਹੀਂ ਸੌਦਾ, ਕਿਸੇ ਭਾਅ ਨਹੀਂ ਵਿਕਦਾ।
ਆਹ ਵੇਖੋ ਲਓ ਚੂ ਚੂ ਵੀ ਪੰਜ ਸੱਤ ਅੱਠ ਰੁਪਏ ਦਸ ਰੁਪਏ ਜੀ।
ਹੋ ਜੂ ਤੇਜ਼ੀ ਆਜੂ ਥੋੜੇ ਦਿਨਾਂ ਨੂੰ।
ਕਿੰਨੇ ਦਿਨਾਂ ਨੂੰ ਜੀ ਅੰਦਾਜ਼ਾ ਕੋਈ ਹੌਸਲਾ ਦੇ ਦਈਏ ਆਪਾਂ? ਹੈਂ
ਆਪਣੇ ਮਈ ਚੱਲੀ ਜਾਂਦਾ ਹੈ, ਜੂਨ ਚ ਆਜੂਗੀ ਤੇਜ਼ੀ।
ਹਾਂਜੀ, ਜੂਨ ਚ ਆ ਜਾਊਗੀ।
ਹਾਂ
ਜੂਨ ਚ ਗਰਮੀ ਪੈਣੀ ਫੁੱਲ ਤੇ ਵੱਲਾਂ ਵੁੱਲਾਂ ਕਈਆਂ ਦੀਆਂ ਜਾਣੀਆਂ ਸੁੱਕ।
ਹਾਂ,
ਜਿਨ੍ਹਾਂ ਦਾ ਕੇਅਰ ਕੀਤੀ, ਫੁਹਾਰਾ ਫੂਰਾ ਲੱਗਿਆ ਹੋਇਆ ਜੀ, ਕੋਈ ਛਾਂ ਛੂੰ ਦਾ ਪ੍ਰਬੰਧ ਹੋਇਆ, ਉਹਦਾ ਬਚ ਜਾਣਗੀਆਂ।
ਫਰਕ ਪਊਗਾ ਜੂਨ ਚ ਅਗਲੇ ਮਹੀਨੇ ਨਾ ਸੌਦੇ ਦਾ, ਨਾਲੇ ਸੌਦਾ ਵੀ ਘਟ ਜੂਗਾ ਇਹ, ਤੇ ਉਦੋਂ ਥੋੜਾ ਜਿਹਾ ਬਾਜ਼ਾਰ ਬਣੂਗਾ, ਉਦੋਂ ਪਹਿਲਾਂ ਤਾਂ
ਸਹੀ ਹੈ ਜੀ। ਅੱਗੇ ਬਾਈ ਇੰਨੀ ਗਰਮੀ ਵਾਲੀ ਸਬਜ਼ੀ ਇੰਨੀ ਮੰਦੀ ਅੱਗੇ ਆਪਾਂ ਬਹੁਤ ਘੱਟ ਲੈਣੇ ਆ ਵੀ ਜਿਵੇਂ ਐਤਕੀ ਸ਼ੁਰੂ ਤੋਂ ਇੰਨੀ ਰਹਿੰਦਾ ਆ ਜਾਂਦਾ ਕੱਦੂ ਵੀ ਚਾਰ ਪੰਜ
ਨਹੀਂ, ਮੰਦਾ ਹੀ ਹੁੰਦਾ ਜੀ ਤਕਰੀਬਨ। ਹੂੰ ਕੇਰਾਂ ਤਾਂ ਕੇਰਾਂ ਤਾਂ ਇੰਨਾ ਇੰਨਾ ਇਸ ਵਾਰੀ ਕੱਦੂ ਕੁੱਦੂ ਦਾ ਬਾਜ਼ਾਰ ਬਣਿਆ ਨਹੀਂ, ਜਿਹੜਾ ਜਿਵੇਂ ਪਿਛਲੇ ਸਾਲ ਸੀ ਤੀਹ ਪੈਂਤੀ ਰੁਪਏ ਕੱਦੂ ਬੁੱਕ ਹੁੰਦਾ ਸੀ।
ਹਨਾ। ਹਾਂ ਯਾਰ ਬਾਈ ਉਦੋਂ ਮੈਂ ਆਖੀ ਜਾਂਦਾ ਵੀ ਪੈਂਤੀ ਪੱਚੀ ਤੀਹ ਦੀ ਪੈਂਤੀ ਪੈਂਤੀ ਚੱਲੀ ਜਾਂਦਾ ਸੀ,
ਹਾਂ, ਕੱਦੂ ਬੁੱਕ ਹੁੰਦਾ ਸੀਗਾ, ਬਟ ਉਹ ਗੱਲ ਨਹੀਂ
ਐਤਕੀ ਸ਼ੁਰੂ ਹੀ ਪੰਦਰਾਂ ਪੰਦਰਾਂ ਤੋਂ ਹੋਇਆ ਬਾਈ ਇਹ
ਇਸ ਵਾਰੀ ਸਹੀ ਮੈਨੇ ਤਾਂ ਗੋਭੀ ਤੋਂ ਬਾਅਦ ਬਾਜ਼ਾਰ ਬਣਿਆ ਹੀ ਨਹੀਂ ਕਿਸੇ ਚੀਜ਼ ਦਾ।
ਹਨਾ।
ਬਸ ਬਾਕੀ ਬਾਜ਼ਾਰ ਸਾਰੀਆਂ ਚੀਜ਼ਾਂ ਦਾ ਹੀ ਮੰਦਾ ਹੀ, ਓਵਰਆਲ ਮੰਦਾ।
ਹਾਂ, ਇੱਕ ਝਾੜ ਕਰੇਲੇ ਦਾ ਬਾਜ਼ਾਰ, ਝਾੜ ਕਰੇਲਾ।
ਝਾੜ ਕੇ ਲਾ ਹਲੇ ਨਵਾਂ ਹੈ, ਨਹੀਂ ਤਾਂ ਇੱਕ ਦਿਨ ਮੰਡੀ 'ਚ ਓਵਰ ਆ ਗਿਆ ਸੀ, ਸੱਤਰ ਰੁਪਏ ਰਹਿ ਗਿਆ ਸੀ।
ਅੱਛਾ ਜੀ, ਅੱਜ ਫੇਰ ਸੌ ਵਗ ਗਿਆ,
ਅੱਜ ਨੱਬੇ ਸੌ ਨਹੀਂ ਵਿਕਿਆ ਸਹੀ ਮੈਨੇ, ਨੱਬੇ ਸੱਤਰ ਨਹੀਂ ਵਿਕਿਆ, ਨੱਬੇ ਸੌ ਦੇ ਦਰਮਿਆਨ ਵਿਕਿਆ, ਆ ਅੱਸੀ ਨੱਬੇ ਦੇ, ਸੌਰੀ।
ਸੌ ਦੇ ਨੇੜੇ ਤੇੜੇ ਵਗ ਗਿਆ ਨਾ। ਸੱਤਰ ਅੱਸੀ ਨੱਬੇ ਬਸ ਇੱਥੇ ਨੱਬੇ ਸੌ ਦੇ ਦਰਮਿਆਨ, ਅੱਸੀ ਨੱਬੇ ਦੇ ਆਹ ਰੇਟ ਜਿਹੜੇ ਬਾਜ਼ਾਰ ਦੇ ਵਿੱਚ ਚੱਲੀ ਜਾਂਦੇ ਹਨਾ।
ਹਾਂ ਹਾਂ,
ਕਿਹੜੀ ਚੀਜ਼ ਮਹਿੰਗੀ ਹੈ ਜੀ ਇਸ ਟਾਈਮ? ਫਲੀਆਂ ਫਲੀਆਂ ਦੇਸੀ ਗਵਾਰਾ ਫਲੀਆਂ ਕੋਈ
ਨਹੀਂ ਗੁਆਰਾ ਵੀ ਸਾਢੇ ਸੱਤਰ ਅੱਸੀ ਰੁਪਏ ਵਿਕੀ ਜਾਂਦਾ ਹੈ।
ਦੇਸੀ, ਤੇ ਜਿਹੜਾ ਦੂਜਾ ਤਾਂ ਚਾਲੀ ਪਊਗਾ, ਤੀਹ ਚਾਲੀ ਹਨਾ।
ਹਾਂ, ਪੈਂਤੀ ਚਾਲੀ।
ਕਿਹੜੀ ਚੀਜ਼ ਤੇਜ਼ ਕਿਹੜੀ ਚੀਜ਼ ਹੈ ਜੀ?
ਤੇ ਤਾਂ ਇਸ ਵਾਰੀ ਕਿਸੇ ਚੀਜ਼ ਦੀ ਤੇਜ਼ੀ ਹੈ ਨਹੀਂ ਗੀ, ਸਹੀ ਮੈਨੇ ਬਾਜ਼ਾਰ ਠਾਹ ਹੈ ਨਹੀਂ ਸੌਦੇ ਦਾ,
ਕੋਈ ਨਹੀਂ, ਸਾਰਾ ਮੰਦਾ ਚੱਲੀ ਜਾਂਦਾ ਹੁਣ।
ਹੂੰ ਫਲੀਆਂ ਫਿਰ ਵੀ ਠੀਕ ਆ,
ਕਿਸੇ ਚੀਜ਼ ਦੀ ਤੇਜ਼ੀ ਹੈ ਨਹੀਂ ਇਸ ਟਾਈਮ ਦਾ। ਬਾਜ਼ਾਰ ਇਹ ਹੈ ਜੀ ਵੀ ਸੌਦਾ ਨੱਕੀ ਹੋ ਜੇ, ਵੀ ਜਿਹੜਾ ਸੌਦਾ ਮੰਡੀ 'ਚ ਆਇਆ ਆਪਣੇ ਕੋਲੋਂ ਸੌਦਾ ਵਿਕ ਜੇ, ਵੀ ਬੈਲੈਂਸ ਨਾ ਰਵੇ, ਕਿਉਂਕਿ ਅਗਲੇ ਦਿਨ ਗਰਮੀ ਕਰਕੇ ਕੋਈ ਸੌਦੇ ਦੀ ਮਨਿਆਦ ਨਹੀਂ ਰਹਿੰਦੀ ਬਈ।
ਨੱਕੀ ਹੋ ਜੇ। ਦੂਜੇ ਦਿਨ ਤਾਂ ਭਾਈ ਰਹਿੰਦਾ ਹੀ ਨਹੀਂ ਐਵੇਂ, ਮਨਿਆਦ ਹੈ ਨਹੀਂ।
ਇਸ ਟਾਈਮ ਤਾਂ ਇਹੀ ਹੈ ਜੀ, ਸੌਦਾ ਨੱਕੀ ਹੋ ਜੇ ਬਸ।
ਮੰਡੀ ਏਸੀ ਕਰੋ ਯਾਰ,
ਇਹ ਅਸੀਂ ਨਹੀਂ ਮੰਡੀ ਹੋ ਸਕਦੀ ਜੀ,
ਮੰਡੀ ਏਸੀ ਕਰੋ ਬਈ, ਫਿਰ ਤਾਂ ਬਚਿਆ ਕਰੂਗਾ।
ਇਹ ਅਸੀਂ ਤਾਂ ਮੰਡੀ ਬਹੁਤ ਦੂਰ ਦੀ ਗੱਲ ਹੈ ਜਿਹੜੀ, ਇਹਦੇ ਕੈਬਨ ਨਹੀਂ ਅਸੀਂ ਬਣ ਸਕਦਾ, ਆਪਦਾ ਪਰਸਨਲ ਬਣਾਉਣਾ ਹੋਵੇ ਬੰਦੇ ਨੇ।
ਹਾਂ, ਉਹ ਵੀ ਨਹੀਂ ਬਣਦਾ ਗਾ ਨਾ।
ਬਾਹਰ ਮੰਡੀਆਂ 'ਚ ਹੈਗਾ ਕਿਤੇ ਨਾ ਕਿਤੇ ਇਹ ਲੋਕਾਂ ਨੇ ਆਪਦੇ ਏਸੀ ਕੈਬਨ ਬਣਾਏ ਹੋਏ ਆ, ਸਾਡੀ ਮੰਡੀ 'ਚ ਨਹੀਂ।
ਹਾਂ ਸਹੀ ਆ। ਹਾਂ, ਇਹ ਸਟੋਰ ਸਟੋਰ ਵੀ ਨਹੀਂ ਹੁੰਦੀ ਬਾਈ ਚੀਜ਼, ਇਹਦਾ ਕੀ ਮਹਿੰਗਾ ਪੈ ਜੂ ਸਟੋਰ ਕੀਤਾ ਵੀ ਚੀਜ਼, ਜਿਵੇਂ ਮੰਨ ਲੈ ਕਿ ਸਟੋਰ ਬਣੇ ਠੰਡੇ ਕੋਲਡ ਸਟੋਰ, ਉਹਨਾਂ 'ਚ ਕੀ ਰੱਖਾਂਗੇ ਇਹਨੂੰ?
ਨਹੀਂ, ਸਬਜ਼ੀ ਦੀ ਮਨਿਆਦ ਨਹੀਂ ਰਹਿੰਦੀ। ਮੈਂ ਪਰਸੋਂ ਸਟੋ- ਅਰਬੀ ਸਟੋਰ ਕਰਾਈ ਸੀਗੀ, ਅਗਲੇ ਦਿਨ ਆ ਕੇ ਸੌਦੇ ਦੇ ਨਾ ਉਹ ਚਮਕ ਨਹੀਂ ਰਹਿੰਦੀ, ਚਮਕ ਨਹੀਂ ਰਹਿੰਦੀ ਸੌਦੇ ਦੀ।
ਹਾਂ, ਚਮਕ ਨਹੀਂ ਰਹੇ। ਸਹੀ ਗੱਲ ਆ ਬਾਈ,
ਇਹਦਾ ਵੇਖ ਗਿਆ ਬਾ ਠੀਕ ਆ, ਬਾ ਵੇਖ ਗਿਆ ਵੇਖ ਗਿਆ ਜਿਹੜਾ।
ਜਿਹੜੀ ਤਾਜ਼ੀ ਚੀਜ਼ ਆ ਤਾਜ਼ੀ ਹੈ ਬਾਈ। ਠੀਕ ਆ ਬਾਈ ਜੀ, ਬਹੁਤ ਵਧੀਆ ਗੱਲਾਂ ਕੀਤੀਆਂ ਭਰਾ ਨੇ, ਟਾਈਮ ਦਿੱਤਾ ਨਾ, ਬਹੁਤ ਬਹੁਤ ਸ਼ੁਕਰੀਆ ਬਾਈ ਜੀ ਹਨਾ।
ਓਕੇ ਓਕੇ, ਹੋਰ ਜ਼ਰੂਰ ਜ਼ਰੂਰ ਜ਼ਰੂਰ।
ਤੇ ਉਹ ਲੱਗੀ ਬਾਈ ਦਾ ਨੰਬਰ ਵੀ ਤੁਹਾਨੂੰ ਦੇ ਕੇ ਆਉਂਦੇ, ਫੋਨ ਨੰਬਰ, ਤੇ ਬਾਈ ਦੀ ਸੇਠ ਸਾਹਿਬ ਦੀ ਦੁਕਾਨ ਤੇ ਆਉਣਾ ਤੁਸੀਂ ਹਨਾ, ਸਾਹਿਬ ਭਗਵਾਨ ਟ੍ਰੇਡਿੰਗ ਕੰਪਨੀ ਤੇ ਨੜਿਨਵੇਂ ਇੱਕ ਇਕਵੰਜਾ ਸਤਾਸੀ ਛੇ ਛਿਹੱਤਰ ਆ ਵੇ ਸਾਹਮਣੇ ਲੈ ਬਾਈ, ਨੜਿਨਵੇਂ ਇਕਵੰਜਾ ਸਤਾਸੀ ਛਿਹੱਤਰ, ਅਠਾਨਵੇਂ ਇਕਵੰਜਾ ਵੀਹ ਦੋ ਸੱਤਰ ਹਨਾ। ਤੇ ਆ ਜਿਹੜੇ ਬਾਈ ਨਾਲ ਗੱਲ ਕੀਤੀ ਹੈ ਜੀ, ਅਠਾਨਵੇਂ ਸੱਤ ਇੱਕੀ ਬਿਆਲੀ ਇੱਕ ਛਿਆਨਵੇਂ, ਅਮਨ ਮਨਚੰਦਾ। ਲੈ ਬਈ ਇੱਧਰ ਬਾਈ ਦੀ ਦੁਕਾਨ ਤੇ ਆ ਗਿਆ, ਬਾਈ ਕੋਲੇ ਪਿਆ ਆਲੂ ਤੇ ਪਿਆਜ਼ ਹਨਾ। ਤੇ ਬਾਈ ਤੋਂ ਬਾਈ ਬਾਈ ਅੱਜ ਦਾ ਬਾਜ਼ਾਰ ਕੀ ਰਹਿ ਗਿਆ? ਸਤਿ ਸ਼੍ਰੀ ਅਕਾਲ ਬਾਊ ਜੀ, ਸੇਠ ਸਾਹਿਬ ਕੀ ਹਾਲ ਹੈ ਜੀ? ਕੀ ਹਾਲ ਹੈ ਬਾਈ, ਠੀਕ ਠਾਕ? ਕਿਰਪਾ ਮਾਲਕ ਦੀ। ਬਾਈ ਅੱਜ ਪਿਆਜ਼ ਦੇ ਵਿੱਚ ਕੋਈ ਹਲਚਲ ਹੋਈ ਹੈ ਜੀ? ਤੇ ਉਹੀ ਰੇਟ ਖੜਾ ਜੀ।
ਰੇਟ ਉੱਥੇ ਹੀ ਆ ਵੀਰੇ, ਸਤਾਰਾਂ ਕੁ ਰੁਪਈਏ।
ਆਹ ਕੀ ਰੇਟ ਹੈ ਜੀ? ਸਤਾਰਾਂ ਰੁਪਏ। ਬਾਈ ਜੀ ਪੰਦਰਾਂ ਆ ਗਿਆ ਸੀ ਬਾਈ, ਇਹ ਬਾਈ ਜੀ ਵਿਕਿਆ ਪੰਦਰਾਂ ਕਿ ਨਹੀਂ?
ਨਾਸਕ ਉਹ ਐਮਪੀ ਆ,
ਐਮਪੀ ਆ ਆ ਜਾਨੀ ਸਤਾਰਾਂ ਦਾ ਰੇਟ ਖੜਾ ਜੀ ਹਨਾ। ਤੇ ਜਿਹੜਾ ਬਾਈ ਸੱਤ ਸੱਤ ਅੱਠ ਅੱਠ ਰੁਪਈਏ ਵਿਕੀ ਜਾਂਦਾ ਉਹ ਹੈਗਾ ਆਪਣੇ ਜੀ?
ਉਹ ਸੀਕਰ ਨਹੀਂ ਆਪਣੇ ਕੋਲ ਹੈ ਨਹੀਂ।
ਆਪਣੇ ਕੋਲੇ ਹੈ ਨਹੀਂਗਾ। ਤੇ ਉਹ ਜਿਹੜੀ ਕੁਆਲਿਟੀ ਪਈ ਹੈ ਗੂੜੀ ਜੀ, ਇਹ ਉਹ ਐਮਪੀ ਆ ਗਿਆ।
ਰਾਜਸਥਾਨ ਉਹ ਐਮਪੀ,
ਇਹ ਕੀ ਰੇਟ ਆ ਬਾਈ?
ਇਹ ਪੰਦਰਾਂ ਰੁਪਈਏ।
ਇਹ ਪੰਦਰਾਂ ਰੁਪਈਏ ਹੈ ਨਾ, ਪੰਦਰਾਂ ਰੁਪਈਏ ਕਿਲੋ ਆ ਹੋ ਗਿਆ, ਸਤਾਰਾਂ ਰੁਪਈਏ ਕਿਲੋ ਆ। ਆਹ ਕੁਆਲਿਟੀ ਕਿਹੜੀ ਹੈ ਜੀ?
ਇਹ ਨਾਸਕ, ਇਹ ਵੀ ਹੋਈ ਸੋਲਾਂ ਸਤਾਰਾਂ।
ਇਹ ਇਹ ਕੀ ਰੇਟ ਹੈ ਜੀ? ਆਹੀ ਸਤਾਰਾਂ ਰੁਪਈਏ।
ਹਾਂ,
ਇਹ ਵਿੱਚ ਹੁਣ ਜਿਵੇਂ ਵਿੱਚ ਹੈਗੇ ਹਨਾ ਬਈ ਇੱਕ ਦੋ ਜਿਵੇਂ ਦਾਣੇ।
ਇਹ ਆ ਜਾਂਦਾ ਕੋਈ ਨਾ ਕੋਈ ਦਾਣਾ,
ਹਾਂ ਲੈ ਬਈ ਸਤਾਰਾਂ ਰੁਪਈਏ ਦਾ ਬਾਜ਼ਾਰ ਨਾਸਿਕ ਦਾ ਹਨਾ।
ਇਹ ਇਹਦਾ ਵਿਗੜਦਾ ਕੋਈ ਨਹੀਂ,
ਹਾਂਜੀ
ਇਹ ਖਰਾਬ ਨਹੀਂ ਹੁੰਦਾ ਜਮਾਂ ਵੀ।
ਵਿਗੜਦਾ ਕੋਈ ਨਹੀਂ, ਖਰਾਬ ਨਹੀਂ ਹੁੰਦਾ ਇਹ।
ਹਾਂ, ਸਤਾਰਾਂ ਰੁਪਈਏ ਜਿਹੜਾ ਬਾਈ ਰੇਟ ਜਿਹੜਾ ਪਿਆਜ਼ ਦਾ ਰਹਿ ਗਿਆ ਜੀ ਹਨਾ। ਥੋੜਾ ਜਿਹਾ ਇੱਕ ਦੋ ਰੁਪਈਏ ਮੈਨੂੰ ਲੱਗਦਾ ਵੀ ਕਰੰਟ ਅੱਜ, ਅੱਗੇ ਤਾਂ ਜਿਵੇਂ ਬਾਹਲਾ ਹੀ ਥੱਲੇ ਫਿਰਦਾ ਸੀ।
ਨਹੀਂ, ਇਹ ਤਾਂ ਇਹੀ ਭਾਅ ਸੀ ਜਿਹੜਾ ਐਮਪੀ ਵਾਲਾ ਨਾ, ਉਹ ਪੈਕਿੰਗ ਛੋਟੀ ਕਰਾ ਲਈ ਕਿਸੇ ਨੇ, ਹੋਰ ਕਰਾ ਲਈ, ਉਹ ਪੰਦਰਾਂ ਵੇਚੀ ਜਾਂਦੇ ਆ, ਉਹ ਅੱਜ ਵੀ ਪੰਦਰਾਂ ਵਿਕੀ ਜਾਂਦਾ।
ਸਹੀ ਹੈ ਜੀ, ਪੰਦਰਾਂ ਵਿਕੀ ਜਾਂਦਾ ਤੇ ਬਸ ਸਹੀ ਰੇਟ ਇਹੀ ਹੈ ਸਤਾਰਾਂ ਦਾ ਰੇਟ ਸਹੀ ਹੈ ਜੀ।
ਸਹੀ ਇਹੀ ਹੈ ਸਤਾਰਾਂ
ਤੇ ਜਿਵੇਂ ਆਪਣੇ ਆਲੂ ਪਿਆਜ਼ ਜੀ, ਇਹ ਇਹਦਾ ਇਹਦਾ ਕੀ ਡਿਮਾਂਡ ਹੈ ਜੀ?
ਛੇ ਸੌ ਰੁਪਏ।
ਛੇ ਸੌ ਦੋਵੇਂ ਡਾਇਮੰਡ ਐਲ ਆਰ ਆ ਸਾਢੇ ਛੇ ਸੌ।
ਛੇ ਸੌ ਰੁਪਏ ਨਹੀਂ, ਆ ਸਾਢੇ ਛੇ ਸੌ।
ਲੈ ਬਈ ਐਲ ਆਰ ਦਾ ਬਾਜ਼ਾਰ ਉੱਥੇ ਹੀ ਖੜਾ ਸਾਢੇ ਛੇ ਸੌ ਰੁਪਈਏ ਦਾ ਹਨਾ। ਕੁਆਲਿਟੀ ਵੇਖ ਲਿਓ ਜੀ, ਚੈੱਕ ਕਰ ਲਿਓ ਜੀ। ਤੇ ਜਿਹੜਾ ਡਾਇਮੰਡ ਦਾ ਬਾਜ਼ਾਰ ਆ ਛੇ ਸੌ ਰੁਪਈਏ।
ਤੇ ਆਹ ਛੇ ਸੌ ਰੁਪਏ ਬਈ। ਆਹ ਜਿਵੇਂ ਸੱਤ ਸੱਤ ਸੌ ਵੇਚਣ ਲੱਗ ਗਿਆ ਸੀ ਬਾਈ ਦੀ, ਹੁਣ ਸਾਢੇ ਛੇ ਸੌ ਤੇ ਹੀ ਆ,
ਨਹੀਂ, ਹੁਣ ਡਾਊਨ ਥੋੜਾ। ਹਾਂ,
ਹੁਣ ਸਾਢੇ ਛੇ ਸੌ ਹੈ, ਛੇ ਸੌ ਦੇ ਪੈਸੇ ਪੱਲੇ ਪੈਂਦੇ ਆ।
ਛੇ ਸੌ ਦੇ ਪੈਸੇ ਪੱਲੇ ਪੈਂਦੇ ਆ। ਤੇ ਜਿਵੇਂ ਡਾਇਮੰਡ ਆ ਜੀ, ਉਹ ਛੇ ਸੌ ਵੀ ਕੀ ਜਾਂਦਾ ਕਿ ਸਾਢੇ ਪੰਜ ਸੌ ਵੀ?
ਆਹ ਉਹ ਛੇ ਸੌ, ਸਾਢੇ ਪੰਜ ਸੌ ਦੇ ਪੈਸੇ ਪੱਲੇ ਪੈਂਦੇ।
ਹਾਂ ਲੈ ਬਾਈ, ਆਹ ਰੇਟ ਜਿਹੜੇ ਮਿੱਤਰੋ ਕੋਟਕਪੂਰਾ ਮੰਡੀ ਦੇ ਆਲੂ ਤੇ ਪਿਆਜ਼ ਦੇ ਗਿਣਾਏ ਹਨਾ। ਤੇ ਬਾਈ ਦਾ ਨੰਬਰ ਆ ਗਿਆ ਤੁਹਾਨੂੰ ਇੱਧਰ ਦੱਸ ਦੇਣਾ, ਪੰਜਾਬ ਟ੍ਰੇਡਿੰਗ ਕੰਪਨੀ ਤਿਰਾਸੀ ਛੇ ਸੌ ਚਾਰ ਤੇਈ ਪੰਜ ਬਵੰਜਾ ਤੇ ਜਿਹੜਾ ਪਚਾਨਵੇਂ ਇੱਕ ਛਿਹੱਤਰ ਗਿਆਰਾਂ ਤਿੰਨ ਬਾਈ ਹੈ ਨਾ। ਬਾਈ ਨੂੰ ਫੋਨ ਕਰ ਲਿਓ ਜੇ ਆਲੂ ਪਿਆਜ਼ ਬਾਰੇ ਗੱਲਬਾਤ ਕਰਨੀ ਹੈ। ਠੀਕ ਹੈ ਬਾਈ ਜੀ, ਓਕੇ ਦੇਰ ਤੱਕ, ਓਕੇ ਬਾਈ ਜੀ।
ਠੀਕ ਹੈ ਜੀ।
ਲੈ ਬਈ ਇੱਧਰ ਆਲੂ ਤੇ ਪਿਆਜ਼ ਦਾ ਰੇਟ ਤੁਹਾਨੂੰ ਗਿਣਾਉਣ ਆ ਗਿਆ। ਪਿਆਜ਼ ਵੇਖੋ ਪਹਿਲਾਂ ਕਿੱਡਾ ਸਿਰਾ, ਮੂੰਹ ਵੇ ਲੱਭਾ ਯਾਰ ਪਿਆਜ਼ ਬਾਈ ਦੀ, ਵੇਖੋ ਇੱਧਰ ਕੁਆਲਿਟੀ ਦੇਖ ਇੱਧਰ। ਤੇ ਬਾਈ ਤੋਂ ਪੁੱਛਦਾ ਇੰਨਾ ਸੋਹਣਾ ਸੋਹਣਾ ਪਿਆਜ਼ ਬਾਈ ਇਹ ਕੀ ਰੇਟ ਵਿਕਿਆ ਜੀ। ਤੇ ਬਾਕੀ ਹੋਰ ਤੁਹਾਨੂੰ ਰੇਟ ਗਿਣਾਉਣਾ, ਨਿੰਬੂ ਪਿਆ ਬਾਈ, ਅਦਰਕ ਪਿਆ ਹਨਾ। ਤੇ ਬਾਈ ਤੋਂ ਆਹ ਸਾਰੇ ਰੇਟ ਪੁੱਛਦਾ ਵੀ ਜਿਹੜੇ ਅੱਜ ਮਿੱਤਰੋ ਕੀ ਰੇਟ ਚੱਲਿਆ ਜੀ। ਅਦਰਕ ਦੇ ਬਾਈ ਕੋਲੇ ਪਈਆਂ ਇੱਧਰ ਖੁੰਬਾਂ, ਖੁੰਬਾਂ ਦੀ ਕੁਆਲਿਟੀ ਬਹੁਤ ਸਿਰਾ ਆ ਗਈ ਬਾਈ ਹਨਾ। ਤੇ ਨਿੰਬੂ ਵੀ ਪਾਇਆ ਬਾਈ ਕੋਲੇ, ਆਹ ਵੇਖੋ ਇੱਧਰ ਨਿੰਬੂ ਪਏ ਬਾਈ। ਸਿੱਧਾ ਕਿਵੇਂ ਆਪਣੀਆਂ ਜੀ? ਉਹ ਅੱਜ ਮੈਂ ਇੰਨਾ ਸੋਹਣਾ ਪਿਆਜ਼ ਪਿਆ, ਮੂੰਹ ਵੇਖ ਲਓ ਭਾਵੇਂ, ਇਹਦਾ ਕਿੰਨਾ ਬਾਜ਼ਾਰ ਚੱਲ ਗਿਆ ਜੀ?
ਬਹੁਤ ਵਧੀਆ।
ਨਾਸਕਲ ਆ ਗਿਆ ਜੀ ਇਹ।
ਐ ਸਾਰੇ ਨਾਸਕ ਵਾਲੇ ਬੜੇ ਪਏ ਬਾਜ਼ਾਰ।
ਕੀ ਰੇਟ ਹੈ ਜੀ?
ਚੰਗੇ ਪਿਆ ਸਤਾਰਾਂ ਅਠਾਰਾਂ ਰੁਪਏ।
ਸਤਾਰਾਂ ਅਠਾਰਾਂ। ਅੱਗੇ ਤਾਂ ਬਾਈ ਪੰਦਰਾਂ ਸੋਲਾਂ ਵੀ ਕੀ ਜਾਂਦਾ ਸੀਗਾ ਆਮ।
ਉਹ ਪੰਦਰਾਂ ਵਾਲੇ ਵੀ ਹੈਗੇ, ਲਾਟ ਵੱਖਰੋ ਵੱਖਰੀ ਹੈ।
ਲੈ ਅੱਛਾ, ਆਹ ਪੰਦਰਾਂ ਵਾਲਾ ਵੀ ਲਾਟ ਹੈਗਾ, ਇਹ ਵੀ ਵਿਕੀ ਜਾਂਦਾ ਪੰਦਰਾਂ ਵਾਲਾ।
ਆ ਪੰਦਰਾਂ ਵਾਲਾ ਵੀ ਹੈਗਾ।
ਤੇ ਬਾਕੀ ਇਹਦੇ ਚ ਕਰੰਟ ਆ ਕਿ ਕੁਆਲਿਟੀ ਹੁਣ ਬੈਸਟ ਮੰਗਾ ਲਈ ਜੀ?
ਹਾਂ, ਕੁਆਲਿਟੀ ਵਧੀਆ ਹੈ।
ਕੁਆਲਿਟੀ ਵਧੀਆ। ਉਹ ਜਿਹੜਾ ਪਹਿਲਾਂ ਵਾਲਾ ਪਿਆ ਸੀ ਉਹਦਾ ਰੇਟ ਪੰਦਰਾਂ ਹੀ ਖੜਾ ਜੀ ਹਨਾ, ਜਿਹੜਾ ਪਹਿਲਾਂ ਵੇਚਦੇ ਰਹੇ ਆ।
ਹਾਂ, ਉਹ ਪੰਦਰਾਂ। ਹਾਂ,
ਇਹ ਨਵੀਂ ਕੁਆਲਿਟੀ ਘੈਂਟ ਕੁਆਲਿਟੀ ਆ ਗਈ ਸਤਾਰਾਂ ਦੇ ਨੇੜੇ ਤੇੜੇ ਹਨਾ। ਉਹ ਕੀ ਲੱਗਦਾ ਜੀ ਇਹਦਾ ਬਾਜ਼ਾਰ ਜਾਊ ਆਪਾਂ?
ਉਹ ਤਾਂ ਇੱਥੇ ਹੀ ਰਹੂਗਾ। ਨਹੀਂ ਨਹੀਂ, ਰਾਜਸਥਾਨ ਚੱਲਿਆ ਹੋਇਆ ਤੇ ਇੱਥੇ ਰਹੂਗਾ ਬਾਜ਼ਾਰ।
ਸਹੀ ਹੈ ਜੀ। ਤੇ ਨਿੰਬੂ ਦਾ ਬਾਜ਼ਾਰ ਕਿੰਨਾ ਰਹਿ ਗਿਆ ਬਾਈ?
ਨਿੰਬੂ ਚੰਗੇ ਪਝੱਤਰ ਅੱਸੀ ਹੈ, ਬਾਕੀ ਹਲਕੇ ਭਾਰੇ ਜਿਹੇ ਜਿਹੇ ਨਿੰਬੂ ਉਹ ਜਿਹੇ ਪਾਇਆ।
ਆ ਛੱਡ ਦਿਓ ਬਈ, ਮੈਂ ਤਾਂ ਨਾ ਕੋਕ ਕੂਕ ਤੇ ਸਟਿੰਗ ਸਟੁੰਗ ਜੀ, ਇਹਦਾ ਨਿੰਬੂ ਪਾਣੀ ਬਣਾ ਕੇ ਪੀਓ, ਸਭ ਤੋਂ ਵਧੀਆ ਬਾਈ, ਕਿ ਨਹੀਂ ਭਰਾ?
ਬਹੁਤ ਵਧੀਆ।
ਜਿਹੜੀ ਕੁਦਰਤੀ ਜਿਹੜੀ ਡਰਿੰਕ ਆਪਾਂ ਨੂੰ ਕੁਦਰਤ ਨੇ ਦੇਤੀ ਯਾਰ, ਉਹ ਚੀਜ਼ ਮਾੜੀ ਕਿਵੇਂ ਹੋ ਜੂਗੀ? ਕਿੰਨਾ ਦੱਸਿਆ ਜੀ?
ਪਝੱਤਰ ਅੱਸੀ।
ਹੂੰ ਪਝੱਤਰ ਅੱਸੀ ਰੁਪਈਏ ਕਿਲੋ ਜਿਹੜਾ ਬਈ ਆਹ ਰੇਟ ਜਿਹੜਾ ਨਿੰਬੂ ਦਾ ਚੱਲ ਗਿਆ ਅੱਜ ਦਾ। ਅਦਰਕ ਦਾ ਰੇਟ ਬਾਜ਼ਾਰ ਕਿੰਨਾ ਜੀ?
ਅੱਜ ਕੱਲ੍ਹ ਪਚਵੰਜਾ ਸੱਠ ਰੁਪਏ।
ਇਹ ਪਚਵੰਜਾ ਸੱਠ ਰੁਪਈਏ ਹਨਾ। ਤੇ ਜਿਵੇਂ ਖੁੰਬਾਂ ਪਈਆਂ ਜੀ, ਇਹ ਪੰਜ ਡੱਬੀਆਂ ਕਿੰਨੇ ਦੀਆਂ?
ਇਹ ਡੇਢ ਸੌ ਰੁਪਏ ਕਿਲੋ,
ਇਹ ਡੇਢ ਸੌ ਰੁਪਈਏ ਦੀਆਂ ਪੰਜ ਡੱਬੀਆਂ ਬਈ ਆ ਗਿਆ। ਬਾਜ਼ਾਰ ਉੱਥੇ ਹੀ ਘੁੰਮੀ ਜਾਂਦਾ ਜੀ ਹਾਲੇ ਹਨਾ ਖੁੰਬਾਂ ਦਾ ਵੀ। ਹਾਂ ਤੋਰੀ ਜ਼ਰੂਰ ਅੱਜ ਜਿਹੜੀ ਘਟੀ ਆ ਬਾਈ, ਤੋਰੀ ਦਾ ਬਾਜ਼ਾਰ ਜਿਹੜਾ ਰੇਟ ਥੱਲੇ ਆ ਗਿਆ ਹਨਾ।
ਪੰਜ ਸੱਤ ਰੁਪਏ ਕਿਲੋ ਹੈ।
ਸਹੀ ਹੈ ਜੀ। ਤੇ ਜਿਵੇਂ ਆਲੂ ਦਾ ਜੀ
ਆਲੂ ਵੀ ਡਾਊਨ ਹੀ ਹੈ, ਸਾਢੇ ਛੇ ਸੌ ਸੱਤ ਸੌ ਰੁਪਏ ਕੱਟਾ, ਸਾਢੇ ਛੇ ਸੌ,
ਸੱਤ ਸੌ ਵੀ ਗਿਆ ਜੀ, ਸਾਢੇ ਛੇ ਸੌ ਤੱਕ, ਸੱਤ ਸੌ ਨਹੀਂ ਗਿਆ ਹਨਾ, ਸਾਢੇ ਛੇ ਸੌ ਤੱਕ ਹੀ ਐਲ ਆਰ ਦਾ ਬਾਜ਼ਾਰ ਜਿਹੜਾ ਖੜਾ ਜੀ। ਤੇ ਡਾਇਮੰਡ ਦਾ ਛੇ ਸੌ ਹੋਊਗਾ ਜੀ ਹਨਾ,
ਉਹ ਵੀ ਸਾਢੇ ਪੰਜ ਸੌ ਛੇ ਸੌ।
ਸਾਢੇ ਪੰਜ ਸੌ ਤੋਂ ਲੈ ਕੇ ਛੇ ਸੌ। ਆਹ ਬਾਜ਼ਾਰ ਜਿਹੜਾ ਆਲੂ ਦਾ ਬਈ ਸਟੇਬਲ ਰੇਟ ਆ, ਹਾਲਾਂਕਿ ਰੇਟ ਉੱਥੇ ਹੀ ਖੜੇ ਆ ਪਰ ਵਿਕਰੀ ਹੈ ਨਹੀਂ ਇੰਨੀ ਜੀ ਆਲੂ ਦੀ ਹਨਾ।
ਸਬਜ਼ੀਆਂ ਮੰਦੀਆਂ ਨਾ, ਸੇਲ ਘਟ ਗਈ।
ਹਾਂ ਵਿਕਰੀ ਆਲੂ ਦੀ ਕੋਈ ਬਾਹਲੀ ਹੈ ਨਹੀਂ ਗੀ।
ਆਲੂ ਵਰਗਾ ਆਲੂ ਸਬਜ਼ੀ ਤੇਜ਼ ਹੋਵੇ ਆਲੂ ਮਹਿੰਗਾ ਰਹੂਗਾ।
ਹਾਂ
ਸਬਜ਼ੀਆਂ ਸਾਰੀਆਂ ਮੰਦੀਆਂ, ਫਿਰ ਆਲੂ ਦੀ ਲਾਗਤ ਘਟ ਜਾਂਦੀ ਹੈ।
ਸਹੀ ਗੱਲ ਆ ਹਨਾ। ਆਲੂ ਅੱਗੇ ਹਰੇਕ ਸਬਜ਼ੀ ਜਿਵੇਂ ਪਾ ਲਓ ਗਰਮੀ ਵਾਲੀ ਸਬਜ਼ੀ ਨਾ ਭਿੰਡੀ 'ਚ ਪਵੇ ਤੇ ਨਾ ਇਹ ਪਵੇ ਤੋਰੀਆਂ 'ਚ, ਕੱਦੂ 'ਚ ਵੀ ਨਹੀਂ ਪੈਂਦਾ,
ਭਿੰਡੀ, ਤੋਰੀ, ਕੱਦੂ ਕਿਸੇ 'ਚ ਨਹੀਂ ਪੈਂਦਾ। ਗੁਆਰਾ ਚੱਲਿਆ ਹੋਇਆ, ਦੂਜੀਆਂ ਹੋਰ
ਇਹਦੇ 'ਚ ਮਾੜਾ ਮੋਟਾ ਪੈ ਜਾਂਦਾ ਜੀ ਹਨਾ। ਹਾਂ ਚੌਲੇ ਚੌਲਾ ਚੱਲੀ ਜਾਂਦਾ ਚਾਲੀ ਰੁਪਏ।
ਟਿੰਡੋ ਚੱਲੀ ਜਾਂਦੀ ਆ, ਉਹਦੇ 'ਚ ਵੀ ਨਹੀਂ ਪੈਂਦਾ। ਟਿੰਡੋ, ਭਿੰਡੀ, ਕਰੇਲੇ।
ਸਹੀ ਹੈ ਜੀ, ਕਿਸੇ 'ਚ ਵੀ ਨਹੀਂ ਪੈਂਦਾ ਜੀ।
ਹਾਂ।
ਹਾਂ ਹਨਾ, ਸਹੀ ਹੈ। ਲੈ ਬਈ ਆਲੂ ਦਾ ਤਾਂ ਹੀ ਬਾਜ਼ਾਰ ਡਾਊਨ ਆ।
ਇਹ ਫਰਕ।
ਬਾਈ ਜਾਂਦੇ ਕਹਿੰਦੇ ਕੁਲਚੇ ਕੁਲਚੇ ਵਾਲੇ ਚ ਜ਼ਰੂਰ ਲੈ ਜਾਂਦੇ ਆ ਵੀਰ ਭਰਾ, ਪਰ ਸਬਜ਼ੀ ਸੁਬਜ਼ੀ ਹੱਥ ਹੁਣ ਘੱਟ ਵਰਤਦੇ ਆ ਲੋਕ ਹਨਾ, ਕਿਉਂਕਿ ਸਬਜ਼ੀ 'ਚ ਪੈਂਦਾ ਹੀ ਨਹੀਂ ਆਲੂ ਮੇਨ। ਠੀਕ ਆ ਬਾਈ ਜੀ, ਓਕੇ ਭਰਾ।
Okay okay.
ਅਠਾਨਵੇਂ ਇੱਕ ਉਣੰਜਾ ਸੱਠ ਅੱਠ ਪਚਾਨਵੇਂ ਤੇ ਅਠਾਨਵੇਂ ਇੱਕ ਪੰਜਾਹ ਸੱਠ ਅੱਠ ਪਚਾਨਵੇਂ ਨਾ ਬਾਈ ਦਾ ਨੰਬਰ। ਹੋਰ ਯਾਰ ਸੈੱਟ ਆ? ਵਧੀਆ ਵਧੀਆ ਵਧੀਆ। ਅਠਾਨਵੇਂ ਇੱਕ ਪੰਜਾਹ ਸੱਠ ਅੱਠ ਪਚਾਨਵੇਂ, ਅਠਾਨਵੇਂ ਇੱਕ ਉਣੰਜਾ ਸੱਠ ਬਾਈ ਦਾ ਨੰਬਰ ਹੈ, ਕਨੈਕਟ ਕਰ ਲਿਓ ਜੀ।